ਸ਼ਹਿਰ ਦੇ ਤੁਸੀਂ ਫਸਟ ਪਰਸਨ ਹੋ, ਤੁਸੀਂ ਮੇਅਰ ਹੋ, ਤੁਹਾਡਾ ਕੰਮ ਆ। ਤੁਸੀਂ ਨਹੀਂ ਜਸਟੀਫਾਈ ਕਰ ਰਹੇ, ਨਹੀਂ ਕਰ ਸਕਦੇ, ਤਾਂ ਤੁਹਾਨੂੰ ਫਿਰ ਉਸ ਜੋਬ ਤੋਂ ਪਰੇ ਹੋ ਜਾਣਾ ਚਾਹੀਦਾ। ਆਪਣੀ ਜੋ ਸਾਡੇ ਸਿਰ ਚੜ੍ਹ ਕੇ ਬੋਲ ਰਹੀ ਆ, ਅਸੀਂ ਉਹਦਾ ਰਵਾਬ ਦਿਖਾ ਰਹੇ ਆ। ਅਸੀਂ ਆਪਣੇ ਸਿਕਿਉਰਿਟੀ ਅਫਸਰਾਂ ਤੋਂ ਉਹਨਾਂ ਨੂੰ ਧੱਕੇ ਮਰਵਾ ਕੇ ਬਾਹਰ ਕਢਾ ਰਹੇ ਆ।
ਔਰ ਜਦੋਂ ਇਹਨਾਂ ਨੂੰ ਦਿਖਿਆ ਵੀ ਹੁਣ ਹੋਰ ਕੋਈ ਮੁੱਦਾ ਨਹੀਂ ਹੈ, ਸਾਡੀ ਹੀ ਗਲਤੀ ਹੈ, ਤਾਂ ਇਹਨਾਂ ਨੇ ਗੱਲ ਨੂੰ ਘੁਮਾਉਂਦੇ ਹੋਏ ਕਿਹਾ ਵੀ ਤੁਸੀਂ ਅੰਦਰ ਸਿਕਿਉਰਿਟੀ ਵਾਲੇ ਕਿਉਂ ਬੁਲਾਏ?
ਤੇ ਉਹ ਪ੍ਰੋਬਲਮ ਤਾਂ ਉਹਨਾਂ ਨੇ ਕੀ ਸੋਲਵ ਕਰਨੀ ਸੀਗੀ, ਗੱਲਬਾਤ ਕਰਦੇ ਕਰਦੇ ਉੱਚੀ ਉੱਚੀ ਬੋਲਣ ਲੱਗੇ। ਜਦੋਂ ਉਹ ਉੱਚੀ ਬੋਲੇ ਤੇ ਥੋੜਾ ਜਿਹਾ ਮੁਕੇਸ਼ ਵੀ ਉੱਚੀ ਬੋਲਿਆ ਤੇ ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੋਇਆ ਤੇ ਨਾਲ ਹੀ ਉਹਨਾਂ ਨੇ ਸਿਕਿਉਰਿਟੀ ਜਿਹੜੀ ਆ ਬੁਲਾ ਲਈ।
ਔਰ ਤੁਸੀਂ ਬਕਾਇਦਾ ਜਾਣਦੇ ਹੋ ਚੰਗੀ ਭਲੀ ਭਾਤੀ ਵੀ ਇੱਕ ਸਿਕਿਉਰਿਟੀ ਦਾ ਕੀ ਮੋਟਿਵ ਹੁੰਦਾ ਹੈ, ਉਹਨਾਂ ਦੀ ਕੀ ਕੀ ਡਿਊਟੀ ਹੈ। ਕਿਆ ਮੈਨੂੰ ਉਹਨਾਂ ਨੂੰ ਬੁਲਾਉਣ ਦੀ ਜ਼ਰੂਰਤ ਸੀ? ਅਗਰ ਅੱਧਾ ਪੌਣਾ ਘੰਟਾ ਇਹ ਬੈਠ ਕੇ ਇਹਨਾਂ ਨੇ ਆਰਾਮ ਨਾਲ ਗੱਲ ਕੀਤੀ, ਉਦੋਂ ਕੋਈ ਨਹੀਂ ਆ ਕੇ ਐਂਟਰ ਕੀਤਾ ਆਫਿਸ, ਤਾਂ ਕੁਛ ਨਾ ਕੁਛ ਤਾਂ ਇਹਨਾਂ ਨੇ ਅਜਿਹਾ ਕੀਤਾ ਜਿਹੜਾ ਉਹਨਾਂ ਨੂੰ ਆਉਣਾ ਪਿਆ।
ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਜਿਹੜੇ ਨੇ, ਮੈਨੂੰ ਮੈਸੇਜ ਭੇਜ ਰਹੇ ਨੇ ਵੀ ਵੈਲ ਡਨ ਜੀ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ।
ਜਿਹੜਾ ਬੋਰਡ ਤੇ ਲਿਖਾਇਆ ਪ੍ਰਿੰਸੀਪਲ, ਉਹ ਦਿਮਾਗ 'ਚ ਇਹਦੇ ਨਿਕਲਦਾ ਨਹੀਂ ਪਿਆ ਵੀ ਮੈਂ ਪ੍ਰਿੰਸੀਪਲ ਆ। ਪ੍ਰਿੰਸੀਪਲ ਹੋਏਗੀ ਜਿਹੜੇ ਸਕੂਲਾਂ ਦੀ ਹੋਏਗੀ, ਸਾਡੀ ਪ੍ਰਿੰਸੀਪਲ ਨਹੀਂ ਹੈਗੀ।
ਡਿਵੈਲਪਮੈਂਟ ਦੀ ਆਪਾਂ ਗੱਲ ਕਰੀਏ, ਆਪਾਂ ਜਿੱਥੇ ਖੜੇ ਆ ਇਹਦੇ ਬਾਹਰ ਹੀ ਦੇਖ ਲਓ ਕਿੱਦਾਂ ਸੜਕਾਂ ਪੱਟੀਆਂ ਹੋਈਆਂ ਨੇ।
ਤੇ ਗੱਲ ਰੱਖਣ ਦੇ ਵਿੱਚ ਬੜੀ ਫਾਰਮੈਲਿਟੀ ਵਾਲਾ ਬਿਹੇਵੀਅਰ ਹੁੰਦਾ ਹੈ ਐਵਰੀ ਟਾਈਮ, ਜਦੋਂ ਵੀ ਅਸੀਂ ਇਹਨਾਂ ਦੇ ਘਰ ਮਿਲੇ ਆ, ਕਿਤੇ ਮਿਲੇ ਆ, ਮਤਲਬ ਬਹੁਤ ਫਾਸਟ ਫਾਸਟ, ਜਲਦੀ ਜਲਦੀ, ਦੱਸੋ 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 ਕਿੱਦਾਂ ਹੈ।
ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚੋਂ ਝਾੜੂ ਇਹਨਾਂ ਨੇ ਤੀਲਾ ਤੀਲਾ ਕਰ ਦੇਣਾ, ਇਸ ਕਰਕੇ ਉਹਨੂੰ ਸਮਝਾ ਕੇ ਭੇਜਿਆ ਗਿਆ। ਹੋਰ ਉੱਥੇ ਕੀ ਕਰਨ ਗਈ ਸੀ?
ਡੀ ਜ਼ੋਨ ਜਿਹੜੀ ਹੈ, ਪੂਰਾ ਦਰਵਾਜ਼ਾ ਘਿਰਿਆ ਹੋਇਆ ਔਰ ਡਿਉੜੀ ਦੇ ਵਿੱਚ ਬੈਠੇ ਨੇ। ਬੀਜੇਪੀ ਦੀ ਅਗਰ ਕਹੀਏ ਤਾਂ ਸਮੂਹ ਲੀਡਰਸ਼ਿਪ ਮੌਜੂਦ ਹੈ, ਖੁਦ ਪ੍ਰਧਾਨ ਜਿਹੜੇ ਨੇ ਮੌਜੂਦ ਹੈ। ਸਿਰਫ ਇੱਕ ਗੱਲ ਹੈ ਕਿ ਰਾਜਨੀਤਿਕ ਮੁੱਦਾ ਹੈ ਜਾਂ ਫਿਰ ਵਾਕਈ ਸ਼ਹਿਰ ਦਾ ਇੱਕ ਪ੍ਰੇਮ ਹੈ? ਪ੍ਰਧਾਨ ਜੀ, ਰਾਜਨੀਤਿਕ ਮੁੱਦਾ ਹੈ, ਦਿਖਾਣਾ ਹੈ ਕਿ ਅਸੀਂ ਵੀ ਹਾਂ, ਜਾਂ ਕੋਈ ਵਾਕਈ ਪੰਜਾਬ ਦੇ ਵਿੱਚ ਜਾਂ ਕਹੀਏ ਲੁਧਿਆਣੇ ਦੇ ਵਿੱਚ ਸ਼ਹਿਰ ਦਾ ਮੁੱਦਾ ਹੈ?
ਦੇਖੋ, ਇਸ ਪੋਲੀਟੀਕਲ ਪਾਰਟੀ ਨਾਲ ਪੋਲਿਟਿਕਸ ਜੁੜਦੀ ਆ, ਇਹ ਇੱਕ ਲੱਗ ਜਾਂਦਾ, ਬਟ ਇਹ ਜਿਹੜੇ ਮੁੱਦੇ ਨੇ ਨਾ, ਇਹ ਜਨਤਾ ਦੇ ਮੁੱਦੇ ਨੇ, ਜਨਹਿੱਤ ਦੀ ਗੱਲਾਂ ਨੇ। ਅਗਰ ਜਨਹਿੱਤ ਦੀਆਂ ਗੱਲਾਂ ਕੋਈ ਚੁਣੇ ਹੋਏ ਨੁਮਾਇੰਦੇ ਨਹੀਂ ਚੱਕਣਗੇ ਤਾਂ ਕੌਣ ਚੱਕੇਗਾ? ਜਿਹੜਾ ਇੱਕ ਕੌਂਸਲਰ ਬਣਦਾ, ਉਹ ਚਾਲੀ ਪੰਜਾਹ ਹਜ਼ਾਰ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ। ਅਗਰ ਉਹ ਰਿਪਰੈਜ਼ੈਂਟ ਕਰਦਾ, ਉਹਦੇ ਕੋਲ ਲੋਕਾਂ ਨੇ ਆਣਾ ਆਪਣੀਆਂ ਸਮੱਸਿਆ ਦੱਸਣ ਵੀ ਸਾਡੇ ਪਾਣੀ ਨਹੀਂ ਆ ਰਿਹਾ, ਸਾਡੇ ਸਫਾਈ ਨਹੀਂ ਹੋ ਰਹੀ, ਸਾਡਾ ਸੀਵਰੇਜ ਜਾਮ ਨੇ, ਸਾਡੀਆਂ ਕੋਈ ਵੀ ਪ੍ਰੋਬਲਮਸ ਨੇ। ਅਗਰ ਉਹ ਕੌਂਸਲਰ ਕੋਲ ਆ ਰਿਹਾ, ਅਗਰ ਉਹ ਅਫਸਰਾਂ ਨੂੰ ਫੋਨ ਕਰਦਾ, ਅਫਸਰ ਕੰਮ ਨਹੀਂ ਕਰ ਰਹੇ, ਤਾਂ ਉਹ ਕਿੱਥੇ ਜਾਏਗਾ? ਉਹ ਆਪਣੀ
ਜੀ ਬਿਲਕੁਲ, ਅ, ਮੈਂ ਮਾਫੀ ਚਾਹੁੰਦਾ ਤੁਹਾਨੂੰ ਟੋਕਿਆ, ਪਰ ਮੇਅਰ ਸਾਹਿਬ ਇਹ ਕਹਿ ਰਹੇ ਹੈ ਕਿ ਸ਼ਕਤੀ ਪ੍ਰਦਰਸ਼ਨ ਸੀਗਾ ਦਫ਼ਤਰ ਦੇ ਵਿੱਚ, ਇਹਨਾਂ ਨੇ ਵੀਹ ਜਣਿਆਂ ਨੇ ਮਿਲ ਕੇ ਸ਼ਕਤੀ ਪ੍ਰਦਰਸ਼ਨ ਕੀਤਾ, ਇਹ ਕੀ ਹੈ?
ਦੇਖੋ, ਐਸੀ ਗੱਲ ਦਾ ਮਤਲਬ ਨਹੀਂ ਹੈ। ਜਦੋਂ ਲਗਾਤਾਰ ਭਾਜਪਾ ਦੀ ਪਾਰਸ਼ਦ ਦਲ ਦੀ ਜੋ ਨੇਤਾ ਭੈਣ ਪੂਨਮ ਰਤੜਾ ਜੀ, ਉਹ ਲਗਾਤਾਰ ਚਾਰ ਦਿਨਾਂ ਤੋਂ ਉਹਨਾਂ ਤੋਂ ਸਮਾਂ ਮੰਗ ਰਹੇ ਸੀ ਔਰ ਜਿੱਦਣ ਉਹਨਾਂ ਨੂੰ ਸਮਾਂ ਮਿਲਿਆ, ਕੱਲ੍ਹ ਦਾ ਸਮਾਂ ਮਿਲਿਆ ਦਸ ਵਜੇ ਦਾ, ਤਾਂ ਉਹ ਉਸ ਸਮੇਂ ਦੇ ਅਨੁਸਾਰ ਆਏ ਨੇ। ਉਸ ਸਮੇਂ ਦੇ ਵਿੱਚ ਕੋਈ ਸ਼ਕਤੀ ਪ੍ਰਦਰਸ਼ਨ ਦਾ ਮਤਲਬ ਨਹੀਂ, ਉਹਦੇ ਵਿੱਚ ਉਹਨਾਂ ਦੇ ਜਿੰਨੇ ਕਾਉਂਸਲਰ ਆ ਉਹ ਕਾਉਂਸਲਰ ਸਾਰੇ ਨਾਲ ਆਏ ਨੇ ਔਰ ਉਹ ਕਾਉਂਸਲਰ ਨੇ ਮਿਲਣਾ, ਆਪਣੀਆਂ ਗੱਲਾਂ ਕਰਨੀਆਂ ਆਪਣੀ। ਅਗਰ ਇਸ ਕਰਕੇ ਕਿਸੇ ਕਾਉਂਸਲਰ ਤੇ ਪ੍ਰਸ਼ਨ ਚਿੰਨ੍ਹ ਲੱਗ ਰਿਹਾ, ਉਹਦੇ ਕੰਮ ਨਹੀਂ ਹੋ ਰਹੇ ਕਿ ਉਹ ਭਾਰਤੀ ਜਨਤਾ ਪਾਰਟੀ ਦਾ, ਤੇ ਕੀ ਇਹ ਡੈਮੋਕ੍ਰੇਸੀ ਦੇ ਵਿੱਚ ਜਾਇਜ਼ ਹੈ? ਉਹ ਆਪਣੀ ਆਵਾਜ਼, ਆਪਣੀ ਗੱਲ ਰੱਖ ਰਹੇ ਨੇ, ਆਪਣੀਆਂ ਸਮੱਸਿਆਵਾਂ ਦੇ ਬਾਰੇ ਗੱਲ ਕਰ ਰਹੇ ਨੇ ਔਰ ਉਹਦਾ ਨਿਵਾਰਨ ਕਰਨ ਦੀ ਬਜਾਏ ਅਸੀਂ ਉਹਨਾਂ ਦੇ ਨਾਲ ਸੱਤਾ ਆਪਣੀ ਜੋ ਸਾਡੇ ਸਿਰ ਚੜ੍ਹ ਕੇ ਬੋਲ ਰਹੀ ਆ, ਅਸੀਂ ਉਹਦਾ ਰਵਾਬ ਦਿਖਾ ਰਹੇ ਹਾਂ। ਅਸੀਂ ਆਪਣੇ ਸਿਕਿਉਰਿਟੀ ਅਫਸਰਾਂ ਤੋਂ ਉਹਨਾਂ ਨੂੰ ਧੱਕੇ ਮਰਵਾ ਕੇ ਬਾਹਰ ਕਢਾ ਰਹੇ ਹਾਂ। ਇਸ ਚੀਜ਼ ਨੂੰ ਅਸੀਂ ਕਿਵੇਂ ਸੰਗਿਆਨ ਲਵਾਂਗੇ? ਇਹ ਸ਼ਕਤੀ ਪ੍ਰਦਰਸ਼ਨ ਨਹੀਂ ਹੈ। ਸ਼ਕਤੀ ਪ੍ਰਦਰਸ਼ਨ ਤਾਂ ਹਜੇ ਸ਼ੁਰੂ ਹੋਊਗਾ। ਹਜੇ ਇਹਨਾਂ ਨੇ ਉਸੇ ਟਾਈਮ ਜਦੋਂ ਉਹਨਾਂ ਨੇ ਇੱਦਾਂ ਦਾ ਵਿਵਹਾਰ ਕੀਤਾ, ਉਹ ਉਸੇ ਵੇਲੇ ਰੀਸੈਂਟਲੀ ਆਪਣੇ ਬਾਹਰ ਧਰਨੇ ਤੇ ਬੈਠ ਗਏ। ਅਗਰ ਉਹ ਬੈਠੇ, ਇਹ ਮੈਡਮ ਆਪਣਾ ਆਫਿਸ ਛੋੜ ਕੇ ਚਲੇ ਗਏ, ਉਹ ਚਲੇ ਗਏ, ਕੱਲ੍ਹ ਦੇ ਗਏ ਹੋਏ ਆ, ਚੌਵੀ ਤੀਹ ਘੰਟੇ ਹੋ ਚੱਲੇ ਨੇ ਲਗਭਗ, ਉਹਨਾਂ ਨੇ ਵਾਪਸ ਨਹੀਂ ਆਏ। ਮੰਨ ਲਓ ਅੱਜ ਛੁੱਟੀ ਆ, ਕੱਲ੍ਹ ਛੁੱਟੀ ਆ, ਕੋਈ ਗੱਲ ਨਹੀਂ, ਇਹ ਰੁਕਣ ਵਾਲਾ ਨਹੀਂ। ਜੇ ਤੁਸੀਂ ਨਿਵਾਰਨ ਨਹੀਂ ਚਾਹੁੰਦੇ ਤਾਂ ਫਿਰ ਅਸੀਂ ਇਹਨੂੰ ਜਨਤਾ ਦੀ ਕਚਹਿਰੀ 'ਚ ਲੈ ਆਏ ਹਾਂ। ਅਸੀਂ ਲਗਾਤਾਰ ਬੈਠੇ ਹਾਂ, ਤੁਸੀਂ ਚਾਹੇ ਮਹੀਨਾ ਸਾਨੂੰ ਇੰਤਜ਼ਾਰ ਕਰਾ ਲਓ, ਤੁਹਾਨੂੰ ਉਸ ਚੀਜ਼ ਨੂੰ ਆਪਣੀ ਨੂੰ ਜਸਟੀਫਾਈ ਕਰਨਾ ਪਏਗਾ। ਅਗਰ ਤੁਸੀਂ ਜਨਤਾ ਦੇ ਚੁਣੇ ਹੋਏ ਨੁਮਾਇੰਦਿਆਂ ਨਾਲ ਇਹ ਵਿਵਹਾਰ ਕਰਦੇ ਹੋ ਤਾਂ ਆਮ ਜਨਤਾ ਦੇ ਪ੍ਰਤੀ ਤੁਹਾਡਾ ਕੀ ਰਵੱਈਆ ਰਹੇਗਾ, ਉਹ ਇੱਥੋਂ ਪਤਾ ਲੱਗਦਾ। ਇਸ ਗੱਲ ਨੂੰ ਇਹ ਗੱਲ ਕਹਿ ਕੇ ਅਸੀਂ ਜਾਨ ਨਹੀਂ ਛੁਡਾ ਸਕਦੇ ਕਿ ਇਹ ਰਾਜਨੀਤਿਕ ਮੁੱਦਾ, ਇਹ ਰਾਜਨੀਤਿਕ ਨਹੀਂ, ਇਹ ਜਨਤਾ ਦਾ ਮੁੱਦਾ। ਅੱਜ ਦੀਆਂ ਅਖਬਾਰਾਂ ਦੀਆਂ ਕਟਿੰਗ ਮੈਂ ਤੁਹਾਨੂੰ ਦਿਖਾ ਦਿੰਦਾ, ਜਿਹੜੀਆਂ ਆਮ ਜਰਨਲ ਨੇ, ਅੱਜ ਦੀਆਂ ਨਹੀਂ, ਕਈ ਦਿਨਾਂ ਦੇ ਤੁਹਾਡੇ ਚੈਨਲਾਂ ਨੇ ਚਲਾਈਆਂ ਹੋਈਆਂ ਨੇ ਵੀ ਆਹ ਦੇਖੋ ਜੀ, ਆਹ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਉਹਦੇ ਨਾਲ ਉਸ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਗਟਰ ਬੈਠ ਗਿਆ, ਜ਼ਮੀਨ ਥੱਲੇ ਚਲੇ ਗਿਆ। ਔਰ ਅਖਬਾਰਾਂ ਨੇ ਕਟਿੰਗਾਂ ਲਾਈਆਂ ਹੋਈਆਂ ਨੇ ਅਲੱਗ-ਅਲੱਗ ਜਗ੍ਹਾ ਤੇ, ਕਿਤੇ ਗਟਰ ਟੁੱਟੇ ਹੋਏ ਨੇ, ਕਿਤੇ ਸਫਾਈ, ਕਿਤੇ ਗੱਡੇ, ਕਿਤੇ ਕੁਛ। ਯਾਰ ਇਹ ਇਹ ਕੌਣ ਦੱਸੇਗਾ? ਇਹ ਗੱਲਾਂ ਨੂੰ ਕੌਣ ਉਠਾਏਗਾ? ਇਹਨਾਂ ਨੂੰ ਕੌਣ ਜਸਟੀਫਾਈ ਕਰੇਗਾ? ਕਿਹਦਾ ਕੰਮ ਆ? ਸ਼ਹਿਰ ਦੇ ਤੁਸੀਂ ਫਸਟ ਪਰਸਨ ਹੋ, ਤੁਸੀਂ ਮੇਅਰ ਹੋ, ਤੁਹਾਡਾ ਕੰਮ ਆ। ਤੁਸੀਂ ਨਹੀਂ ਜਸਟੀਫਾਈ ਕਰ ਰਹੇ, ਨਹੀਂ ਕਰ ਸਕਦੇ, ਤਾਂ ਤੁਹਾਨੂੰ ਫਿਰ ਉਸ ਜੋਬ ਤੋਂ ਪਰੇ ਹੋ ਜਾਣਾ ਚਾਹੀਦਾ। ਤੁਹਾਨੂੰ ਇੱਕ ਐਡਾ ਵੱਡਾ ਮਾਣ ਮਿਲਿਆ, ਸ਼ਹਿਰ ਦੇ ਤੁਸੀਂ ਫਸਟ ਪਰਸਨ ਹੋ, ਅਗਰ ਤੁਸੀਂ ਗੱਲ ਨਹੀਂ ਸੁਣੋਗੇ ਤਾਂ ਚਾਲੀ ਲੱਖ ਲੋਕਾਂ ਨੇ ਕਿਹਦੇ ਕੋਲ ਜਾਣਾ? ਔਰ ਇਹ ਤਾਂ ਚੁਣੇ ਹੋਏ ਨੁਮਾਇੰਦੇ ਆ ਰਹੇ ਨੇ, ਹਜੇ ਉਹਨਾਂ ਨਾਲ ਵਿਵਹਾਰ ਆ ਤੇ ਜਨਤਾ ਨਾਲ ਕੀ ਹੁੰਦਾ ਹੋਏਗਾ ਉਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ।
ਪ੍ਰਧਾਨ ਜੀ, ਆਖਰੀ ਸਵਾਲ, ਅਫਸਰਸ਼ਾਹੀ ਕਿਆ ਵਾਕਈ ਨਹੀਂ ਸੁਣਦੀ? ਕਿਆ ਵਾਕਈ ਪਾਰਸ਼ੈਲਿਟੀ ਹੈ ਕਿ ਸਰਕਾਰ ਦਾ ਨੁਮਾਇੰਦਾ ਹੋਵੇ ਤਾਂ ਕੰਮ ਹੋਏਗਾ, ਆਪੋਜੀਸ਼ਨ ਦਾ ਕੋਈ ਕੰਮ ਨਹੀਂ ਹੋਏਗਾ? ਕਿਆ ਇਹ 'ਚ ਰਿਐਲਿਟੀ
ਪਾਰਸ਼ਦ ਬੈਠੇ ਨੇ ਜਿਹੜੇ ਕੱਲ੍ਹ ਸੀਗੇ ਮੌਕੇ ਤੇ, ਉਹਨਾਂ ਨੂੰ ਪੁੱਛ ਲਿਓ ਜ਼ਰੂਰ, ਇੱਕ ਵਾਰੀ ਉਹਨਾਂ ਨਾਲ ਗੱਲ ਕਰਿਓ, ਤੁਹਾਨੂੰ ਦੱਸਣਗੇ। ਉਹਨਾਂ ਨੇ ਕਿਹਾ ਬਈ ਜਿਹੜੇ ਅਫਸਰ ਤੁਹਾਡੇ ਕੰਮ ਕਰਦੇ, ਮੈਂ ਵੀ ਦੇਖੂੰ ਕੌਣ ਕਰਦੇ ਨੇ, ਅੱਜ ਤੋਂ ਬਾਅਦ ਕੋਈ ਤੁਹਾਡਾ ਕੰਮ ਕਰੇਗਾ ਨਹੀਂ। ਹੁਣ ਇਹ ਇਹਨੂੰ ਤੁਸੀਂ ਕੀ ਸਮਝਦੇ ਹੋ? ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਦਫ਼ਤਰ ਦੀ ਰਜਿਸਟਰੀ ਕਰਾ ਲਈ ਤੁਸੀਂ ਆਪਣੇ ਨਾਂ ਤੇ, ਜਾਂ ਤੁਸੀਂ ਮੇਅਰਸ਼ਿਪ ਦੀ ਰਜਿਸਟਰੀ ਕਰਾ ਲਈ। ਅਰੇ ਵੀ ਐਡਮਿਨਿਸਟ੍ਰੇਸ਼ਨ ਨੇ ਤਾਂ ਲੰਬਾ ਦੌਰ ਕੰਮ ਕਰਨਾ, ਕਈ ਸਰਕਾਰਾਂ ਆਣੀਆਂ, ਕਈ ਜਾਣੀਆਂ, ਕਈ ਕੌਂਸਲਰ ਆਣੇ ਨੇ, ਕਈ ਮੇਅਰ ਆਣੇ ਨੇ, ਉਹਨਾਂ ਨੇ ਤਾਂ ਕੰਮ ਕਰਨਾ, ਉਹਨਾਂ ਨੂੰ ਤਾਂ ਜਵਾਬ ਦੇਣਾ ਪਊਗਾ। ਔਰ ਦੂਜੀ ਗੱਲ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਕਹਿ ਦਿੰਦਾ, ਜੇ ਕਿਸੇ ਅਫਸਰ ਦੇ ਦਿਮਾਗ 'ਚ ਕੀੜਾ ਹੋਊਗਾ ਉਹ ਵੀ ਸਾਨੂੰ ਕੱਢਣਾ ਆਉਂਦਾ, ਸਮਝੇ ਨਹੀਂ ਗੱਲ ਨੂੰ? ਜੇ ਕੋਈ ਅਫਸਰ ਪਿੱਛ ਲੱਗੂ ਬਣ ਕੇ ਕੰਮ ਕਰੂਗਾ ਤਾਂ ਉਹਨੂੰ ਵੀ ਅਸੀਂ ਦੱਸ ਦਾਂਗੇ ਭਾਈ ਇਸ ਤਰ੍ਹਾਂ ਨਹੀਂ, ਇਹ ਜੋ ਜੋਬ ਆ ਨਾ ਪਬਲਿਕ ਦੀ ਜੋਬ ਆ, ਤਾਂ ਪਬਲਿਕ ਨੂੰ ਤੁਹਾਨੂੰ ਮਿਲਣਾ ਔਰ ਉਹਨੂੰ ਜਸਟੀਫਾਈ ਕਰਨਾ ਪਏਗਾ।
ਨਿਕਲੇਗਾ ਇਹਦਾ? ਆਪਾਂ ਜੇ ਇਦਾਂ ਹੀ ਆਪਾਂ ਬੈਠ ਕੇ ਅ, ਰਾਹ ਰੋਕ ਲਾਂਗੇ, ਡੇੜੀ ਪੂਰੀ ਆਪਾਂ ਭਰਤੀ ਹੈ ਨਾ। ਅੱਜ ਤਾਂ ਚਲੋ ਛੁੱਟੀ ਹੈ, ਕੱਲ ਨੂੰ ਲੋਕਾਂ ਨੇ ਵੀ ਆਣਾ। ਜਿਹੜੇ ਲੋਕਾਂ ਦੇ ਹੱਕ ਦੇ ਵਿੱਚ ਤੁਸੀਂ ਬੈਠੇ ਹੋ ਕੰਮ ਕਰਾਉਣ ਲਈ, ਉਹਨਾਂ ਦੇ ਲੋਕਾਂ ਦੇ ਕੰਮ ਨਹੀਂ ਰੁਕੇ ਜਾਣਗੇ?
ਨਹੀਂ, ਦੇਖੋ, ਅਸੀਂ ਕੋਈ ਰਸਤਾ ਨਹੀਂ ਰੋਕਿਆ ਹੋਇਆ, ਰਸਤਾ ਬਹੁਤ ਹੈ, ਠੀਕ ਹੈ ਨਾ? ਅਸੀਂ ਕੋਈ ਕੋਈ ਬੈਰੀਅਰ ਨਹੀਂ ਲਗਾਇਆ ਹੋਇਆ, ਅਸੀਂ ਇੱਕ ਸਾਈਡ ਤੇ ਬੈਠੇ ਹੋਏ ਹਾਂ। ਅਸੀਂ ਕਿਸੇ ਦਾ ਵੀ ਕੋਈ ਕੰਮ ਨਹੀਂ ਰੋਕਾਂਗੇ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਅਸੀਂ ਲੜਾਈ ਲੜਾਂਗੇ ਕਿਉਂਕਿ ਜ਼ੁਲਮ ਹੈ। ਅਸੀਂ ਲੋਕਾਂ ਵਾਸਤੇ ਬੈਠੇ ਹਾਂ, ਜਿਹੜੇ ਲੋਕਾਂ ਨੂੰ ਠੀਕ ਹੈ ਥੋੜ੍ਹੀ ਬਹੁਤ ਤਕਲੀਫ ਹੋਏਗੀ, ਅਸੀਂ ਉਹਨਾਂ ਲੋਕਾਂ ਵਾਸਤੇ ਬੈਠੇ ਹਾਂ ਕਿਉਂਕਿ ਉਹਨਾਂ ਲੋਕਾਂ ਦੇ ਘਰ ਗੰਦਾ ਪਾਣੀ ਆ ਰਿਹਾ, ਉਹਨਾਂ ਲੋਕਾਂ ਦੇ ਘਰ ਹੀ ਗੰਦਾ ਸੀਵਰੇਜ ਉਹਨਾਂ ਦੇ ਸਾਫ਼ ਨਹੀਂ ਹੋ ਰਹੇ, ਉਹਨਾਂ ਦੇ ਜਿਹੜੇ ਗਲੀਆਂ ਟੁੱਟੀਆਂ ਹੋਈਆਂ ਨੇ। ਇਹ ਲੜਾਈ ਉਹਨਾਂ ਲੋਕਾਂ ਵਾਸਤੇ ਵੇ। ਔਰ ਦੇਖੋ, ਪਿਛਲੇ ਚਾਰ ਮਹੀਨੇ ਤੋਂ ਮੇਰਾ ਸੈਂਟਰ ਹਲਕੇ 'ਚੋਂ ਲੜਨਾ, ਸਾਡੇ ਸੈਂਟਰ ਹਲਕੇ ਦੇ ਜਿਹੜੇ ਕੌਂਸਲਰ ਨੇ ਬਾਰ-ਬਾਰ ਆਏ ਨੇ ਕਿ ਸਾਡੇ ਏਰੀਏ 'ਚ ਕੰਮ ਨਹੀਂ ਹੋ ਰਿਹਾ, ਕੋਈ ਸਾਡਾ ਅਫਸਰ ਕੰਮ ਨਹੀਂ ਸੁਣਦਾ, ਸਾਡੇ ਕੋਈ ਮੇਅਰ ਗੱਲ ਨਹੀਂ ਸੁਣਦੀ। ਔਰ ਪਹਿਲੋਂ ਵੀ ਇੱਕ ਦੋ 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 ਤਿੰਨ ਦਫਾ ਹੋ ਚੁੱਕਾ ਹੈ, ਜਦੋਂ ਮੈਡਮ ਦੇ ਕੋਲ ਜਾਂਦੇ ਨੇ ਔਰ ਮੈਡਮ ਇਸੇ ਕੰਮ ਨਹੀਂ ਕਰਦੀ, ਗਰਮੀ ਖਾ ਕੇ ਗਰਮ ਹੋ ਕੇ ਇਹਨਾਂ ਨੂੰ ਭੇਜ ਦਿੰਦੀ ਹੈ। ਔਰ ਕੱਲ੍ਹ ਵੀ ਦੇਖੋ ਟਾਈਮ ਲੈ ਕੇ ਆਏ ਨੇ, ਚਾਰ ਦਿਨ ਹੋ ਗਏ ਸੀ ਟਾਈਮ ਲੈ ਰਹੇ ਸੀ, ਉਹਨਾਂ ਨੇ ਟਾਈਮ ਦਿੱਤਾ, ਉਹਨਾਂ ਦੇ ਟਾਈਮ ਦੇ ਮੁਤਾਬਕ ਸਾਡੇ ਸਾਰੇ ਕੌਂਸਲਰ ਆਏ ਨੇ, ਕੋਈ ਇੱਕ ਨਹੀਂ ਆਇਆ, ਸਾਰੇ ਕੌਂਸਲਰ ਆਏ ਨੇ, ਆਪਣੀ ਆਪਣੀ ਗੱਲ ਰੱਖ ਰਹੇ ਸੀ। ਦੇਖੋ, ਜਿਹੜਾ ਕੋਈ ਜ਼ਿਆਦਾ ਪਰੇਸ਼ਾਨ ਹੈ ਉਹ ਆਪਣੀ ਗੱਲ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਰੱਖਦਾ ਵੀ ਸਾਡਾ ਕੋਈ ਅਫਸਰ ਗੱਲ ਨਹੀਂ ਸੁਣ ਰਿਹਾ, ਤੇ ਉਹ ਕਿਹਨੂੰ। ਦੇਖੋ, ਤੁਹਾਨੂੰ ਆ ਕੇ ਗੱਲ ਕਰਾਂਗੇ, ਜੇ ਤੁਸੀਂ ਅੱਗੋਂ ਗਰਮ ਹੋ ਜਾਓਗੇ ਅਫਸਰ ਉਹਨਾਂ ਨੂੰ ਮੈਡਮ ਨੇ ਟੈਲੀਫੋਨ ਕੀਤਾ ਵੀ ਤੁਸੀਂ ਉੱਥੇ ਏਰੀਆ ਗਏ ਨਹੀਂ, ਕਹਿੰਦੇ ਉਹ ਮੰਨੀ ਹੈ, ਉਹ ਮੰਨਿਆ ਕਿ ਹਾਂਜੀ ਮੈਂ ਨਹੀਂ ਗਿਆ। ਤੇ ਫਿਰ ਕਾਉਂਸਲਰ ਕਿਹਦੇ ਕੋਲ ਜਾਏਗਾ? ਮੈਡਮ ਤੁਹਾਡੇ ਕੋਲ ਆਏਗਾ। ਜੇ ਤੁਸੀਂ ਵੀ ਗਰਮੀ ਖਾਓਗੇ, ਤੁਸੀਂ ਕਹੋਗੇ ਗੈਟ ਆਊਟ ਹੋ ਜਾਓ, ਆਪਣੀ ਪੁਲਿਸ ਬੁਲਾ ਲਓਗੇ, ਪੁਲਿਸ ਬੁਲਾ ਕੇ ਸਾਡੇ ਕਾਉਂਸਲਰ ਨੂੰ ਬਾਹਰ ਕੱਢ ਦਿਓਗੇ, ਤੇ ਅਸੀਂ ਕਿੱਥੇ ਜਾਵਾਂਗੇ? ਅਸੀਂ ਸਾਡੇ ਕਾਉਂਸਲਰ ਵੀ ਜਿੱਤ ਕੇ ਆਏ ਹੋਏ ਨੇ, ਜਿੱਤੇ ਹੋਏ ਕਾਉਂਸਲਰ ਨੇ, ਔਰ ਜਿੱਤੇ ਹੋਏ ਕਾਉਂਸਲਰ ਦੇ ਕੋਲ ਲੋਕੀ ਮਾਣ ਨਾਲ ਆਉਂਦੇ ਨੇ ਵੀ ਸਾਡੇ ਕੰਮ ਹੋਣਗੇ। ਲੋਕਾਂ ਨੇ ਵੋਟਾਂ ਪਾਈਆਂ ਨੇ, ਸਾਨੂੰ ਉਹਨਾਂ ਦੇ ਖਾਤਰ ਲੜਨਾ ਪਏਗਾ ਨਾ। ਅੱਜ ਧਰਨੇ ਤੇ ਕਿਹਦਾ ਦਿਲ ਕਰਦੇ ਨਹੀਂ ਗਰਮੀ ਦੇ ਧਰਨੇ 'ਚ ਬੈਠੀਏ ਜਾਂ ਅਸੀਂ ਰਾਤੀ ਇੱਥੇ ਸੋਈਏ? ਅਸੀਂ ਉਹਨਾਂ ਲੋਕਾਂ ਵਾਸਤੇ ਉਹਨਾਂ ਲੋਕਾਂ ਵਾਸਤੇ ਅਸੀਂ ਇੱਥੇ ਬੈਠੇ ਹਾਂ। ਲੋਕਾਂ ਨੂੰ ਪਰੇਸ਼ਾਨੀ ਜ਼ਰੂਰ ਹੋਏਗੀ, ਚਲੋ ਅਸੀਂ ਉਹਦੀ ਸੌਰੀ ਵੀ ਫੀਲ ਕਰਾਂਗੇ, ਪਰ ਅਸੀਂ ਰਸਤਾ ਨਹੀਂ ਰੋਕਿਆ ਹੋਇਆ। ਇਹ ਮੈਡਮ ਨੂੰ ਅਸੀਂ ਦੇਖੋ, ਜੇ ਕੋਈ ਮੈਂ ਕਹਿੰਦਾ ਛੋਟੀ ਮੋਟੀ ਗੱਲ ਹੋ ਗਈ ਤੇ ਪਰਿਵਾਰ ਸੀ ਸਾਡੀ, ਸਾਡਾ ਪਰਿਵਾਰ ਸੀ, ਉਹ ਆਂਦੇ ਵੀ ਨਹੀਂ ਤੁਸੀਂ ਐਸੀ ਕੋਈ ਗੱਲ ਨਹੀਂ ਹੋਈ, ਆਪਾਂ ਦੱਸੋ ਤੁਹਾਡੇ ਕਿਹੜੇ ਕੰਮ ਨੇ, ਮੈਂ ਕਰਵਾਨੀ ਆ। ਜਾ ਕੇ ਪ੍ਰੈਸ ਕਾਨਫਰੰਸ ਕਰਤੀ। ਪ੍ਰੈਸ ਕਾਨਫਰੰਸ ਕੀ ਕਹਿ ਰਹੀ ਹੈ ਕਿ ਜਿਹੜੇ ਲਓ ਜੀ ਆਮ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰ ਜਿਹੜੇ ਨੇ ਮੈਨੂੰ ਮੈਸੇਜ ਭੇਜ ਰਹੇ ਨੇ ਵੀ ਵੈਲ ਡਨ ਜੀ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਦੇਖੋ, ਸਾਡੇ ਆਪਸ ਵਿੱਚ ਲੜਾਈ ਪਵਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਇਦਾਂ ਦੇ ਤੁਹਾਡਾ ਝੂਠ ਸੁਣਨ ਵਾਲਾ ਨਹੀਂ। ਝੂਠ ਬੋਲ ਕੇ ਤੁਸੀਂ ਸਰਕਾਰ ਬਣਾ ਲਈ, ਝੂਠ ਬੋਲ ਕੇ ਤੁਸੀਂ ਇੱਥੇ ਮੇਅਰ ਬਣ ਗਏ। ਐਕਚੁਅਲੀ ਲੜਾਈ ਜਿਹੜੀ ਹੈ ਨਾ ਜੀ, ਲੜਾਈ ਉਹਨਾਂ ਦੀ ਆਪਣੇ ਘਰ ਦੀ ਹੈ। ਜਿਹੜੇ ਐਮਐਲਏ ਨੇ ਉਹ ਚਾਹੁੰਦੇ ਨੇ ਸਾਡੇ ਥਰੂ ਕੰਮ ਹੋਵੇ, ਕੋਈ ਵੀ ਮੈਡਮ ਨਾ ਕਰ ਪਾਵੇ, ਕੋਈ ਅਫਸਰ ਨਾ ਕੰਮ ਕਰੇ। ਜਿੰਨੀ ਦੇਰ ਤੱਕ ਐਮਐਲਏ ਨਾ ਕਵੇ ਉਨੀ ਦੇਰ ਤੱਕ ਕੋਈ ਕੰਮ ਨਹੀਂ ਹੁੰਦਾ। ਐਮਐਲਏ ਚਾਹੁੰਦੇ ਨੇ ਜਿਹੜਾ ਵੀ ਕੰਮ ਹੋਵੇ ਏਰੀਆ ਦੇ ਵਿੱਚ ਸਾਡੇ ਥਰੂ ਹੋਣਾ ਚਾਹੀਦਾ ਹੈ, ਪਹਿਲਾਂ ਸਾਨੂੰ ਪੈਸੇ ਮਿਲਣੇ ਚਾਹੀਦੇ ਨੇ, ਸਾਨੂੰ ਕਮਿਸ਼ਨਾਂ ਮਿਲਣੀਆਂ ਚਾਹੀਦੀਆਂ ਨੇ, ਫਿਰ ਕੰਮ ਹੋਣਗੇ। ਮੇਰੇ ਸੈਂਟਰ ਹਲਕੇ ਦੇ ਵਿੱਚ ਭਾਈ ਸਾਹਿਬ ਇੱਕ ਕਰਨੇ ਕਈ ਲੋਕ ਐਸੇ ਨੇ ਜਿਨ੍ਹਾਂ ਦੇ ਦੁਕਾਨਾਂ ਬਣਵਾਉਣੀਆਂ ਸੀ, ਐਮਐਲਏ ਸਾਹਿਬ ਦੁਕਾਨ ਬਣਵਾਉਣੀ ਆ, ਬਣਾ ਲਓ। ਜਦੋਂ ਉਹਨੇ ਢਾਤੀ, ਨੀਹਾਂ ਉੱਪਰ ਆਈਆਂ, ਅਫਸਰ ਆ ਜਾਂਦੇ ਨੇ ਜੀ ਐਮਐਲਏ ਨੂੰ ਮਿਲ ਲਓ। ਜਿੰਨੀ ਦੇਰ ਤੱਕ ਉਹਨਾਂ ਦਾ ਘਰ ਪੂਰਾ ਨਹੀਂ ਕਰਦੇ ਉਹ ਕੰਮ ਨਹੀਂ ਹੁੰਦੇ। ਲੋਕਾਂ ਨੇ ਮਕਾਨ ਢਾਹ ਕੇ ਬਹਿ ਗਏ, ਲੋਕਾਂ ਦੇ ਮਕਾਨ ਨਹੀਂ ਬਣ ਦਿੱਤੇ ਜਿੰਨੀ ਦੇਰ ਐਮਐਲਏ ਦੀ ਸੇਵਾ ਨਹੀਂ ਕੀਤੀ, ਐਮਐਲਏ ਦੇ ਕੋਲ ਜਾ ਕੇ ਹਾਜ਼ਰੀ ਨਹੀਂ ਲਵਾਈ। ਔਰ ਅੱਜ ਵੀ ਜਿਹੜਾ ਨਾ ਲੜਾਈ ਉਹਨਾਂ ਦੀ ਆਪਸੀ ਹੈ। ਉਹ ਚਾਹੁੰਦੇ ਨੇ ਵੀ ਇਹਨੂੰ ਮੇਅਰ ਜਿਹੜੀ ਹੈ, ਮੇਅਰ ਕੋਲ ਕੋਈ ਕੰਮ ਨਾ ਹੋਵੇ, ਐਮਐਲ ਜਿਹੜੇ ਕੌਂਸਲਰ ਨੂੰ ਪਰੇਸ਼ਾਨ ਹੋਣ, ਜਿਹੜਾ ਲੁਧਿਆਣੇ ਦੇ ਲੋਕ ਪਰੇਸ਼ਾਨ ਹੋਣ ਔਰ ਮੇਅਰ ਨੂੰ ਗਾਲਾਂ ਕੱਢਣ, ਉਹ ਹੋ ਰਿਹਾ। ਔਰ ਇਹ ਉਹਨਾਂ ਦੇ ਐਮਐਲਏ ਚਾਹੁੰਦੇ ਨੇ, ਉਹ ਚਾਹੁੰਦੇ ਨੇ ਵੀ ਇਹਨੂੰ ਉਤਾਰ ਕੇ ਕੋਈ ਸਾਡਾ ਭਰਾ ਜਿਹੜਾ ਮੇਅਰ ਬਣ ਜਾਵੇ, ਕੋਈ ਸਾਡਾ ਬੇਟਾ ਮੇਅਰ ਬਣ ਜਾਵੇ, ਉਹ ਇਹ ਚਾਹੁੰਦੇ ਨੇ। ਇਹ ਉਹੀ ਲੋਕ ਲੱਗੇ ਹੋਏ ਨੇ ਜਿਹੜੇ ਜਨਤਾ ਦਾ ਕੰਮ ਨਹੀਂ ਕਰਨ ਦਿੰਦੇ। ਇਹ ਐਮਐਲਏ ਨੇ, ਨੱਬੇ ਪਰਸੈਂਟ ਐਮਐਲਏ ਦਾ ਰੋਲ ਹੈ ਕੰਮ ਰੁਕਵਾਉਣ ਦੇ ਵਿੱਚ, ਦਸ ਪਰਸੈਂਟ ਮੈਡਮ ਦਾ ਵੀ ਹੈ।
ਦੇਵੀ ਜੀ, ਇੱਕ ਸਵਾਲ ਲੈ ਲਓ। ਬਿਲਕੁਲ ਇੱਥੇ ਜਿਹੜਾ ਸਵਾਲ ਹੈ ਕਿ ਜਿੱਦਾਂ ਤੁਸੀਂ ਉਹਨੇ ਕਿਹਾ ਨਾ ਐਮਐਲਏ ਦੇ ਕਰਕੇ, ਕਿਤੇ ਇਹੀ ਕਾਰਨ ਤਾਂ ਨਹੀਂ ਤੁਹਾਡੇ ਕਾਉਂਸਲਰ ਜਿਹੜੇ ਇਸ ਕਰਕੇ ਕਹਿ ਰਹੇ ਹੁਣ ਵੀ ਅਫਸਰ ਸਾਡੀ ਸੁਣਦੇ ਹੀ ਨਹੀਂਗੇ, ਇਹ ਇਹ ਵੀ ਕਾਰਨ ਹੋ ਸਕਦਾ?
ਦੇਖੋ, ਅਫਸਰ ਤਾਂ ਸੁਣਦੇ ਹੀ ਨਹੀਂ, ਇਸ ਤੇ ਕਹਿ ਰਹੇ ਨਹੀਂ ਸੁਣਦੇ। ਐਮਐਲਏ ਸਾਡਾ ਕੰਮ ਨਹੀਂ ਹੋਣ ਦਿੰਦੇ। ਉਹ ਚਾਹੁੰਦੇ ਨੇ ਵੀ ਬਦਨਾਮੀ ਹੋਵੇ। ਇਹ ਬਦਨਾਮੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹੀ ਕਰਵਾ ਰਹੇ ਨੇ। ਇਹ ਬਦਨਾਮੀ ਸਰਕਾਰ ਦੀ ਵੀ ਕਰਾ ਰਹੇ ਨੇ, ਮੇਅਰ ਦੀ ਵੀ ਕਰਵਾ ਰਹੇ ਨੇ ਔਰ ਆਪਣੀ ਵੀ ਕਰਵਾ ਕਰਵਾ ਰਹੇ ਨੇ। ਉਹ ਚਾਹੁੰਦੇ ਨੇ Ludhiana ਨੂੰ ਲੁੱਟਣਾ, ਵੀ ਸਾਡਾ ਕੋਈ ਭਰਾ ਬਣ ਜਾਵੇ। ਡਾਕੂ ਲੁਟੇਰੇ ਲੋਕ ਨੇ ਆ, ਸੋਚ ਇਹਨਾਂ ਦੀ ਲੁਟੇਰੇ ਵਾਲੀ, ਉਹੀ ਡਾਕੂਆਂ ਵਾਲੀ ਸੋਚ ਇਹਨਾਂ ਦੀ ਵੀ ਸਾਨੂੰ ਅਸੀਂ ਕਿਹੜੀ ਰੋਜ਼ ਨਵੀਂ ਨ- ਰਾਜਨੀਤੀ ਕਰਦੇ ਨੇ। ਗਦਾਰ ਜਿਹੜੇ ਲੋਕ ਹੁੰਦੇ ਨੇ ਨਾ, ਉਹ ਇਹੋ ਕੰਮ ਕਰਦੇ ਨੇ, ਆਪਣੀ ਪਾਰਟੀ ਨੂੰ ਧੋਖਾ ਦਿੰਦੇ ਨੇ। ਜਿਹੜਾ ਪਾਰਟੀ ਨੂੰ ਧੋਖਾ ਦਿੰਦਾ, ਆਪਣੀ ਮਾਂ ਨੂੰ ਧੋਖਾ ਦਿੰਦਾ। ਇਹ ਧੋਖਾ ਮਾਂ ਨਾਲ ਵੀ ਧੋਖਾ ਕਰਨ ਵਾਲੇ ਲੋਕ ਨੇ, ਪਾਰਟੀ ਨੂੰ ਵੀ ਧੋਖਾ ਕਰਨ ਵਾਲੇ ਲੋਕ ਨੇ, ਆਪਣੇ ਪਿੱਠ ਵਿੱਚ ਆਪ ਹੀ ਛੁਰਾ ਮਾਰਨ ਵਾਲੇ ਲੋਕ ਨੇ। ਔਰ ਇਹ ਲੋਕ ਜਿਹੜੇ ਨੇ, ਇਹੋ ਜਿਹੇ ਲੋਕ ਕਾਮਯਾਬ ਨਹੀਂ ਹੁੰਦੇ, ਨਾ ਘਰ ਦੇ ਰਹਿੰਦੇ ਨਾ ਘੱਟਦੇ ਰਹਿੰਦੇ ਨੇ। ਇਹ ਐਮਐਲਏ ਦਾ ਹਾਲ ਦੇਖੋ, ਅੱਜ ਦੇ ਲੋਕਾਂ ਦਾ ਕੰਮ ਰੋਕ ਰਹੇ ਨੇ, ਜਨਤਾ ਦਾ ਕੰਮ ਰੋ- ਰੋਕ ਰਹੇ ਨੇ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਲੋਕੀ ਪਰੇਸ਼ਾਨ ਨੇ। ਲੋਕਾਂ ਨੇ ਆਉਣ ਅਸਥਾਈ ਆ ਰਿਹਾ, ਇਹਨਾਂ ਨੂੰ ਘਰ ਬਿਠਾਣਗੇ।
ਇਹ ਧੋਖਾ ਕਿ ਫਿਰ ਇਹ ਤਾਂ ਸਿੱਧਾ ਸਿੱਧਾ ਜਨਤਾ ਨਾਲ ਵੀ ਧੋਖਾ ਹੋ ਗਿਆ, ਕਿਉਂਕਿ ਜੁੜੀ ਤਾਂ ਜਨਤਾ ਹੋਈ ਹੈ ਨਾ, ਮਸਲੇ ਤਾਂ ਜਨਤਾ ਦੇ ਨੇ।
ਬਿਲਕੁਲ ਜਨਤਾ ਨਾਲ ਧੋਖਾ। ਦੇਖੋ, ਆਪਾਂ ਲੋਕ ਸਾਰੇ ਜਨਤਾ ਦੀ ਆਵਾਜ਼ ਦੇ ਵਿੱਚ ਬੈ- ਮੰਨ ਕੇ ਬੈਠੇ ਆ। ਜੇ ਅਸੀਂ ਕਾਉਂਸਲਰ ਬਣੇ ਆ, ਵੀਹ ਵੀਹ ਹਜ਼ਾਰ ਵੋਟਾਂ, ਵੀਹ ਵੀਹ ਹਜ਼ਾਰ ਲੋਕਾਂ ਦੇ ਵਿੱਚੋਂ ਸਾਨੂੰ ਚੁਣ ਕੇ ਇੱਥੇ ਭੇਜਿਆ ਗਿਆ ਵਾ। ਤੁਸੀਂ ਇਹ ਚੀਜ਼ ਦੇਖੋ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਇਹਨਾਂ ਦੇ ਕੋਈ ਫਰਕ ਨਹੀਂ ਪੈ ਰਿਹਾ। ਇਹ ਗੱਲ ਕਰਦੇ ਨੇ ਡਿਵੈਲਪਮੈਂਟ ਦੀ। ਡਿਵੈਲਪਮੈਂਟ ਨੂੰ ਤੁਸੀਂ ਇਹ ਦੇਖੋ ਵੀ ਤੁਸੀਂ ਮੇਰਾ ਪੱਤਰਕਾਰ ਭਾਈਚਾਰਾ ਹੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਜਿਵੇਂ ਤੁਸੀਂ ਰੇਜ਼ ਕੁਐਸਚਨ ਗੱਲ ਇਹਨਾਂ ਨੂੰ ਕੀਤੇ ਨੇ, ਇਹਨਾਂ ਕੋਲ ਜਵਾਬ ਕੋਈ ਨਹੀਂ ਸੀ। ਡਿਵੈਲਪਮੈਂਟ ਦੀ ਆਪਾਂ ਗੱਲ ਕਰੀਏ, ਆਪਾਂ ਜਿੱਥੇ ਖੜੇ ਆ ਇਹਦੇ ਬਾਹਰ ਹੀ ਦੇਖ ਲਓ ਕਿੱਦਾਂ ਸੜਕਾਂ ਪੱਟੀਆਂ ਹੋਈਆਂ ਨੇ। ਰਾਤ ਨੂੰ ਅਸੀਂ ਇੱਕ ਨੋਟਿਸ ਕੀਤੀ ਇਹ ਚੀਜ਼ ਵੀ ਇਹਦੇ ਬਾਹਰ ਹੀ ਲਾਈਟਾਂ ਹੈ ਨਹੀਂ। ਵੀ ਇਹ ਡਿਵੈਲਪਮੈਂਟ ਹੈ ਕਿਆ? ਇਹ ਡਿਵੈਲਪਮੈਂਟ ਦਿਖਾ ਕੇ ਇਹ ਚਾਹੁੰਦੇ ਨੇ ਸਾਨੂੰ ਸਾਰਿਆਂ ਨੂੰ, ਸਾਡੀ ਜਨਤਾ ਨੂੰ ਵੀ, ਜਿਹੜੀ ਪਬਲਿਕ ਹੈ ਉਹਨੂੰ ਪਬਲਿਕ ਸਭ ਜਾਣਦੀ ਹੈ, ਉਹਨਾਂ ਨੂੰ ਕਲੀਅਰ ਪਤਾ ਵਾ ਵੀ ਬਰਸਾਤ ਆਉਣ ਤੋਂ ਬਾਅਦ ਇੱਥੇ ਕਿੰਨਾ ਔਖਾ ਕੰਮ ਹੋ ਜਾਂਦਾ। ਹੁਣ ਸਾਡੇ ਐਸੇ ਪੁਰਾਣੇ ਏਰੀਏ ਨੇ, ਅਸੀਂ ਉਹਨਾਂ 'ਚ ਆਪਣੀ ਅਫਸਰਾਂ ਨੂੰ ਕਹਿ ਕਹਿ ਕੇ ਕੰਮ ਕਰਵਾ ਰਹੇ ਆ। ਅਫਸਰ ਉੱਥੇ ਕੰਮ ਕਰਦੇ ਪਏ ਨੇ, ਪਾਣੀ ਨੂੰ ਰੁਕਵਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਪਰ ਇਹਨਾਂ ਕੋਲ ਪ੍ਰੋਪਰ ਕੋਈ ਪਲਾਨ ਹੀ ਹੈ ਨਹੀਂ। ਪ੍ਰੋਪਰ ਪਲੈਨਿੰਗ ਵਾਸਤੇ ਕੋਈ ਇੱਕ ਸਮਝਦਾਰ ਵਿਅਕਤੀ ਇਸ ਕੁਰਸੀ ਤੇ ਬੈਠਾ ਹੋਵੇ, ਉੱਥੇ ਹੈ ਕੌਣ ਹੈ? ਉਹ ਤਾਂ ਉਲਟਾ ਸਭ ਸਾਰਿਆਂ ਦੀ ਗੱਲ ਨੂੰ ਦਬਾਉਣ ਵਾਲੇ ਲੋਕ ਨੇ। ਤੇ ਦਬਾ ਕੇ ਤਾਂ ਦੇਖੋ ਜੀ, ਨਾ ਵਿਕਾਸ ਹੋਣਾ ਨਾ ਕੁਛ ਹੈ। ਅਸੀਂ ਵਿਕਾਸ ਦੇ ਸਾਨੂੰ ਅਸੀਂ ਵਿਕਾਸ ਪ੍ਰੇਮੀ ਲੋਕ ਆ, ਉਹ ਲੋਕ ਵਿਕਾਸ ਦੀ ਗੱਲ ਹੀ ਨਹੀਂ ਕਰ ਪਾ ਰਹੇ।
ਤੁਸੀਂ ਦੇਖੋ, ਅੱਜ ਮੇਅਰ ਨੂੰ ਨਜ਼ਰ ਨਹੀਂ ਆ ਰਿਹਾ ਵੀ ਲੋਕਾਂ ਦੇ ਘਰਾਂ 'ਚ ਪਾਣੀ ਭਰਿਆ ਹੋਇਆ? ਐਮਐਲਏ ਨੂੰ ਨਜ਼ਰ ਨਹੀਂ ਆ ਰਿਹਾ ਵੀ ਲੋਕਾਂ ਦੇ ਸੀਵਰੇਜ ਬੰਦ ਪਏ ਨੇ? ਐਮਐਲਏ ਨੂੰ ਨਜ਼ਰ ਨਹੀਂ ਆ ਰਿਹਾ ਵੀ ਅਸੀਂ ਕੰਮ ਕਰਵਾਈਏ? ਉਹ ਜੇ ਮੇਅਰ ਨਹੀਂ ਕੰਮ ਕਰਵਾ ਰਹੀ ਤੇ ਐਮਐਲਏ ਕਰਵਾ ਦੇਣ। ਜਿਹੜੇ ਜਿਹੜੇ ਏਰੀਏ 'ਚ ਐਮਐਲਏ ਹੈਗੇ ਨੇ, ਉਹ ਕੰਮ ਕਰਵਾਉਣਾ ਚਾਹੀਦਾ ਨਾ ਉਹਨਾਂ ਨੂੰ, ਉਹ ਕਿਉਂ ਨਹੀਂ ਕਰਵਾ ਰਹੇ? ਇਹ ਉਹਨਾਂ ਲੋਕਾਂ ਨੇ ਕੰਮ ਰੋਕੇ ਹੋਏ ਨੇ। ਤੁਸੀਂ ਜਦੋਂ ਬਰੀਕੀ ਜਾਓਗੇ, ਇਹਦੇ ਪਿੱਛੇ ਤੁਹਾਨੂੰ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਨੂੰ ਨਜ਼ਰ ਆਉਣਗੀਆਂ।
ਕਾਲੀਆਂ ਕਰਤੂਤਾਂ ਦੇ ਵਿੱਚ ਨਸ਼ੇ ਦਾ ਮੁੱਦਾ ਵੀ ਆ ਜਾਂਦਾ।
ਨਸ਼ਾ ਬਿਲਕੁਲ ਜੀ, ਨਸ਼ਾ ਨਸ਼ਾ ਕੌਣ ਵਿਕਵਾ ਰਿਹਾ? ਇਹ ਜਿਹੜੇ ਨਸ਼ਾ ਨਸ਼ੇ ਦੇ ਬਰਖਲਾਫ ਬੋਲਣ ਵਾਲੇ ਲੋਕ, ਜਿਹੜੇ ਅਮ, ਅ, ਪੁਰਾਣੀਆਂ ਰਿਕਾਰਡਿੰਗਾਂ ਕੱਢ ਕੇ ਦੇਖ ਲਓ, ਅੱਜ ਉਹਨਾਂ ਦੇ ਕੋਲ ਨਸ਼ਾ ਵਿਕਵਾ ਰਹੇ ਨੇ।
ਔਰ ਜਿਹੜੀ ਪੁਲਿਸ ਇਹਨਾਂ ਦਾ ਸਾਥ ਦੇ ਰਹੀ ਹੈ, ਮੈਂ ਤੇ ਪੁਲਿਸ ਅਫਸਰਾਂ ਨੂੰ ਵੀ ਕਹਾਂਗਾ ਵੀ ਇਹ ਦੇਸ਼ ਪੰਜਾਬ ਦੇ ਨਾਲ ਜੋ ਪੰਜਾਬ ਦੇ ਹਾਲਾਤ ਹੋ ਚੁੱਕੇ ਨੇ, ਸਾਨੂੰ ਪੰਜਾਬ ਨਾਲ ਧੱਕਾ ਨਾ ਕਰੋ। ਇਹ ਚਾਰ ਦਿਨ ਦੇ ਮਹਿਮਾਨ ਨੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਪਿੱਛੇ ਲੱਗ ਕੇ ਪੰਜਾਬ ਦੀ ਜ਼ਿੰਦਗੀ ਖਰਾਬ ਨਾ ਕਰੋ, ਪੰਜਾਬ ਦੀ ਜਵਾਨੀ ਖਰਾਬ ਨਾ ਕਰੋ, ਸਖਤੀ ਕਰੋ। ਸਭ ਪਤਾ ਪੁਲਿਸ ਵਾਲਿਆਂ ਨੂੰ ਕਿਹੜਾ ਐਮਐਲਏ ਚਿੱਟਾ ਵਿਕਵਾ ਰਿਹਾ ਹੈ, ਕਿਹੜਾ ਕਿਹਦੀ ਸਪੋਰਟ ਕਰ ਰਿਹਾ, ਸਾਰਾ ਪਤਾ ਉਹਨਾਂ ਨੂੰ, ਉਹਨਾਂ ਦੇ ਅੱਖਾਂ ਦੇ ਸਾਹਮਣੇ ਹੋ ਰਿਹਾ ਹੈ। ਉਹੀ ਜੂਏ ਦੇ ਅੱਡੇ ਖੁੱਲੇ ਹੋਏ ਨੇ, ਉਹੀ ਚਿੱਟਾ ਵਿਕ ਰਿਹਾ ਹੈ, ਲੋਕੀ ਸ਼ਰੇਆਮ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ, ਸ਼ਰੇਆਮ ਪਿਸਤੌਲ ਲੈ ਕੇ ਘੁੰਮ ਰਹੇ ਨੇ। ਗੁੰਡਾਗਰਦੀ ਦਾ ਜੋ ਅੱਜ ਨੰ- ਨੰਗਾ ਨਾਚ ਲੁਧਿਆਣੇ ਦੇ ਵਿੱਚ ਹੋ ਰਿਹਾ, ਕਿਤੇ ਹੋ ਰਿਹਾ? ਜਿਹੋ ਜਿਹੇ ਪੁਰਾਣੇ ਰਿਕਾਰਡ ਸੀ ਐਮਐਲਏ ਦੇ, ਉਦਾਂ ਦੇ ਉਹਨਾਂ ਦੇ ਨਾਲ ਬੰਦੇ ਜੁੜ ਗਏ ਨੇ ਔਰ ਲੁਧਿਆਣਾ ਤਬਾਹ ਹੋ ਰਿਹਾ। ਲੁਧਿਆਣੇ ਦੀ ਸਾਡੀ ਅੱਜ ਕੋਈ ਵੀ ਭੈਣ ਸਾਡੀ ਬਾਹਰ ਨਹੀਂ ਨਿਕਲ ਸਕਦੀ। ਜੇ ਪੁਰਾਣੇ ਰਿਕਾਰਡ ਕੱਢ ਲਓ ਨਾ ਕੁਝ ਲੋਕਾਂ ਦੇ, ਐਮਐਲਏਆਂ ਦੇ, ਤੇ ਉਹਨਾਂ ਨੂੰ ਉਦਾਂ ਦੇ ਲੋਕ ਚਾਹੀਦੇ ਨੇ, ਉਹਨਾਂ ਦੇ ਰਿਲੇਸ਼ਨ ਉਹਨਾਂ ਉਹੋ ਜਿਹੇ ਲੋਕਾਂ ਦੇ ਨਾਲ ਨੇ ਔਰ ਉਦਾਂ ਦੇ ਕੰਮ ਹੋ ਰਹੇ ਨੇ। ਜੇ ਅਸੀਂ ਲੁਧਿਆਣੇ ਦਾ ਵਿਕਾਸ ਚਾਹੁੰਦੇ ਹਾਂ, ਲੁਧਿਆਣੇ ਨੂੰ ਦੇ ਵਿਕਾਸ ਦੇ ਬਾਰੇ ਲੋ- ਬਿਹਤਰੀ ਲੁਧਿਆਣੇ ਦੀ, ਤੇ ਸਭ ਜਨਤਾ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਦੇਖੋ, ਅਸੀਂ ਜਿਹੜਾ ਧਰਨਾ ਲਗਾਇਆ ਜਨਤਾ ਵਾਸਤੇ ਲਗਾਇਆ ਹੈ। ਅਸੀਂ ਕੋਈ ਰੋਡ ਨਹੀਂ ਰੋਕੀ, ਅਸੀਂ ਆਪਣੇ ਘਰ 'ਚ ਬੈਠੇ ਹਾਂ, ਸਾਡਾ ਹੀ ਦਫ਼ਤਰ ਹੈ, ਸਰਕਾਰੀ ਦਫ਼ਤਰ ਹੈ, ਇੱਥੇ ਕਿਸੇ ਦੀ ਕੋਈ ਰੁਕਾਵਟ ਨਹੀਂ ਹੈਗੀ, ਕਿਸੇ ਦਾ ਕੋਈ ਅਸੀਂ ਨੁਕਸਾਨ ਨਹੀਂ ਕਰ ਰਹੇ। ਇਹ ਸਾਡਾ ਵੀ ਘਰ ਹੈ, ਉਹਨਾਂ ਦਾ ਵੀ ਘਰ ਹੈ। ਇਹ ਉਹਨਾਂ ਨੂੰ ਆਉਣਾ ਚਾਹੀਦਾ ਹੈ, ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ। ਘਰ ਬੈਠ ਕੇ ਪ੍ਰੈਸ ਕਾਨਫਰੰਸਾਂ ਨਹੀਂ ਕਰਨੀਆਂ ਚਾਹੀਦੀਆਂ। ਔਰ ਉਹਦੇ ਵਿੱਚ ਸਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਝੂਠ ਬੋਲ ਰਹੇ ਨੇ, ਝੂਠ ਬੋਲ ਕੇ ਸਰਕਾਰ ਬਣਾ ਲਈ, ਝੂਠ ਬੋਲ ਕੇ ਮੇਅਰ ਬਣਾ ਲਿਆ, ਝੂਠ ਬੋਲ ਕੇ ਕਾਰਪੋਰੇਸ਼ਨ ਬਣਾ ਲਈ, ਤੇ ਹੁਣ ਝੂਠ ਬੋਲ ਕੇ ਅੱਜ ਅਹ, ਜਿਹੜਾ ਸਾਡੇ ਬੀਜੇਪੀ ਦੇ ਸਾਡੇ ਜਿਹੜੇ ਲੋਕ ਨੇ ਸਾਡੀ ਸਪੋਰਟ ਕਰ ਰਹੇ ਨੇ। ਲਾਹਨਤ ਐਸੇ ਐਸੇ ਝੂਠ ਤੇ, ਔਰ ਇਹ ਇਹਨਾਂ ਲੋਕਾਂ ਦੇ ਵਿੱਚ ਜਿਹੜਾ ਇੰਨਾ ਝੂਠ ਬੋਲ ਕੇ ਪੰਜਾਬ ਨੂੰ ਗੁੰਮਰਾਹ ਕਰ ਰਹੇ ਨੇ।
ਜ਼ੋਨ ਡੀ ਦੇ ਵਿੱਚ ਲੱਗਦੇ ਹੋਏ ਪੰਜਾਬ ਸਰਕਾਰ ਦੇ ਖਿਲਾਫ ਇਹ ਨਾਰੇ ਬੀਜੇਪੀ ਔਰ ਬੀਜੇਪੀ ਦੇ ਕੌਂਸਲਰਾਂ ਵੱਲੋਂ ਲਗਾਏ ਜਾ ਰਹੇ ਨੇ। ਕਾਰਨ ਹੈ ਕਿ ਕੱਲ ਮੇਅਰ ਦਫ਼ਤਰ ਦੇ ਵਿੱਚ ਬੀਜੇਪੀ ਕੌਂਸਲਰ ਆਪਣੀਆਂ ਮੰਗਾਂ ਲੈ ਕੇ ਪਹੁੰਚੇ ਸੀ, ਜਿੱਥੇ ਉਹਨਾਂ ਵੱਲੋਂ ਕਹਾ ਸੁਣੀ ਹੋ ਜਾਂਦੀ ਹੈ ਮੇਅਰ ਨਾਲ। ਉਸ ਤੋਂ ਬਾਅਦ ਬੀਜੇਪੀ ਦੇ ਕੌਂਸਲਰ ਜਿਹੜੇ ਨੇ ਉਹ ਆਰੋਪ ਲਗਾਉਂਦੇ ਨੇ ਕਿ ਉਹਨਾਂ ਨੂੰ ਜ਼ਬਰਦਸਤੀ ਦਫ਼ਤਰ ਦੇ ਵਿੱਚੋਂ ਕਢਵਾਇਆ ਗਿਆ, ਪੁਲਿਸ ਫੋਰਸ ਦਾ ਸਹਾਰਾ ਲਿੱਤਾ ਗਿਆ। ਉਸ ਤੋਂ ਬਾਅਦ ਹੀ ਇਹ ਧਰਨਾ ਜਿਹੜਾ ਲਗਾਤਾਰ ਕੌਂਸਲਰਾਂ ਵੱਲੋਂ ਜਾਰੀ ਹੈ ਔਰ ਇਸ ਵਕਤ ਕਹੀਏ ਤਾਂ ਬੀਜੇਪੀ ਦੇ ਜਿਹੜੇ ਸੀਨੀਅਰ ਆਗੂ ਨੇ ਉਹ ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਕੀ ਸੀਗਾ ਮੁੱਦਾ ਔਰ ਕਿਉਂ ਇਸ ਧਰਨੇ ਦੀ ਨੌਬਤ ਆਈ, ਗੱਲਬਾਤ ਕਰ ਲੈਂਦੇ ਹਾਂ। ਜਤਿੰਦਰ ਗੋਰੀਅਨ ਜੀ ਸਾਡੇ ਨਾਲ ਮੌਜੂਦ ਹੈ।
ਇਹੋ ਜਿਹਾ ਕੀ ਹੋ ਗਿਆ ਸੀਗਾ ਵੀ ਉੱਥੇ ਏਡੀ ਵੱਡੀ ਗਰਮਾ ਗਰਮੀ ਹੋ ਗਈ ਮੇਅਰ ਹਾਊਸ 'ਚ?
ਤੁਹਾਡੇ ਸਾਰੇ ਚੈਨਲ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਮਜਬੂਰ ਹੋ ਕੇ ਸੱਤ ਮਹੀਨਿਆਂ ਤੋਂ ਭਰੇ ਬੈਠੇ ਸੀ, ਅਸੀਂ ਆਪਣੀਆਂ ਮੰਗਾਂ ਲੈ ਕੇ ਗਏ। ਜਦੋਂ ਮੁਕੇਸ਼ ਖੱਤਰੀ ਜੀ ਨੇ ਆਪਣੀ ਗੱਲਬਾਤ ਰੱਖੀ ਔਰ ਉਹਨਾਂ ਨੇ ਦੱਸਿਆ ਵੀ ਉੱਥੇ ਇੱਕ ਮੰਦਿਰ ਵੀ ਔਰ ਗੁਰਦੁਆਰਾ ਸਾਹਿਬ ਵੀ ਹੈ, ਉੱਥੇ ਪਾਣੀ ਜਿਹੜਾ ਬਹੁਤ ਜ਼ਿਆਦਾ ਭਰ ਜਾਂਦਾ ਹੈ, ਤੇ ਉਹ ਪ੍ਰੋਬਲਮ ਤਾਂ ਉਹਨਾਂ ਨੇ ਕੀ ਸੋਲਵ ਕਰਨੀ ਸੀਗੀ। ਗੱਲਬਾਤ ਕਰਦੇ ਕਰਦੇ ਉੱਚੀ ਉੱਚੀ ਬੋਲਣ ਲੱਗੇ। ਜਦੋਂ ਉਹ ਉੱਚੀ ਬੋਲੇ ਤੇ ਥੋੜਾ ਜਿਹਾ ਮੁਕੇਸ਼ ਵੀ ਉੱਚੀ ਬੋਲਿਆ ਤੇ ਉਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੋਇਆ ਤੇ ਨਾਲ ਹੀ ਉਹਨਾਂ ਨੇ ਸਿਕਿਉਰਿਟੀ ਜਿਹੜੀ ਆ ਬੁਲਾ ਲਈ ਤੇ ਇਹਨਾਂ ਨੂੰ ਘਸੀਟ ਕੇ ਬਾਹਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਕਾਂਤੀ ਜਦੋਂ ਬੋਲੇ, ਉਹਨਾਂ ਨੂੰ ਜਿਹੜਾ ਕਾਲਰ ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਬੋਲਿਆ ਤੇ ਮੇਰੇ ਨਾਲ ਉਸ ਮੇਅਰ ਨੇ ਜਿਹੜੀ ਹੈ ਬਦਤਮੀਜ਼ੀ ਕੀਤੀ। ਫਿਰ ਅਸੀਂ ਕੀ ਕਰਦੇ ਜੇ?
ਨਹੀਂ, ਤੁਸੀਂ ਵੀ ਤਾਂ ਵੀਹ ਵੀਹ ਜਣੇ ਇਕੱਠੇ ਹੋ ਕੇ ਚਲੇ ਗਏ ਨਾ, ਕਹਿੰਦੇ ਸ਼ਕਤੀ ਪ੍ਰਦਰਸ਼ਨ ਕਰਨ ਆਏ ਸੀ, ਮੰਗਾਂ ਥੋੜੀ ਲੈ ਕੇ ਆਏ ਸੀਗੇ। ਤੁਸੀਂ ਕਿਉਂ ਇੰਨੇ ਜਣੇ ਇਕੱਠੇ ਹੋ ਕੇ ਗਏ?
ਅੱਛਾ, ਜਿਹੜੇ ਕੌਂਸਲਰ ਸਾਰੇ ਜਾਣ ਨਾ, ਮਤਲਬ ਮੇਰਾ ਵਾਰਡ ਹੈ, ਹੁਣ ਇਹ ਉਨਤਾਲੀ ਨੰਬਰ ਤੋਂ ਚੋਣ ਲੜ ਚੁੱਕੇ ਆ, ਮੇਰਾ ਵਾਰਡ ਹੈ, ਇਹ ਪ੍ਰੋਬਲਮ ਲੈ ਕੇ ਜਾਣਗੇ? ਮੇਰੇ ਵਾਰਡ ਬਾਰੇ ਤਾਂ ਮੈਨੂੰ ਪਤਾ ਹੋਊਗਾ ਨਾ। ਮੇਅਰ ਹੈ, ਮੇਅਰ ਨੂੰ ਤਾਂ ਚਲੋ ਇੱਕ ਵਿਚਾਰੇ ਦਾ ਸਵਰਗਾਂ 'ਚ ਵਾਸ ਹੋਵੇ, ਇੱਕ ਕੌਂਸਲਰ ਹੈ ਨਹੀਂਗਾ, ਇੱਕ ਇਹ ਆਪ ਹੈ, ਤਰਾਨਵੇਂ ਕੌਂਸਲਰ ਹੈ ਜਿਨ੍ਹਾਂ ਨੂੰ ਇਹਨੂੰ ਫੇਸ ਕਰਨਾ ਪੈਣਾ ਤੇ ਕਰਨਾ ਹੀ ਪੈਣਾ ਨਾ। ਜੇ ਇੰਨੀ ਕਪੈਸਿਟੀ ਨਹੀਂ ਹੈਗੀ, ਜਿਹਨੂੰ ਲੱਗਦਾ ਵੀ ਵੀਹ ਲੋਕ ਆਂਦੇ ਸ਼ਕਤੀ ਪ੍ਰਦਰਸ਼ਨ ਕਰਨ, ਤੇ ਛੱਡ ਦੇਵੇ, ਛੱਡ ਦੇਵੇ। ਜਿਹੜਾ ਲੋਕਾਂ ਨੂੰ ਫੇਸ ਕਰ ਸਕਦਾ ਉਹਨੂੰ ਉਹਨੂੰ ਮੇਅਰ ਬਣਾ ਦੇਣ ਨਾ, ਉਹਨੂੰ ਮੇਅਰ ਬਣਾ ਦੇਣ। ਕਿਉਂ ਇਹਨੂੰ ਮਤਲਬ ਜਿਹੜੀ ਲੇਡੀਜ਼ ਨੂੰ ਐ ਲੱਗਦਾ ਵੀ ਵੀਹ ਕੌਂਸਲਰ ਜੇ ਆ ਗਏ ਉਹ ਸ਼ਕਤੀ ਪ੍ਰਦਰਸ਼ਨ ਹੈ, ਇਹ ਸ਼ਕਤੀ ਪ੍ਰਦਰਸ਼ਨ ਹੁੰਦਾ? ਕੌਂਸਲਰ ਨੇ, ਕੌਂਸਲਰ ਨੂੰ ਆਪਣੀ ਗੱਲ ਰੱਖਣ ਤਾਂ ਜਾਣਾ ਹੀ ਪੈਂਦਾ।
ਨਹੀਂ, ਉਹ ਕਹਿੰਦੇ ਜੀ ਇਹ ਹਾਊਸ ਹੈ, ਹਾਊਸ ਦਾ ਮਤਲਬ ਹੀ ਘਰ ਹੈ, ਘਰ ਦਾ ਮਤਲਬ ਪਰਿਵਾਰ ਹੈ, ਪਰਿਵਾਰ ਬਣ ਕੇ ਆ ਜਾਂਦੇ।
ਪਰਿਵਾਰ ਬਣ ਕੇ ਗਏ ਸੀਗੇ, ਪਰ ਬਿਲਕੁਲ ਨਹੀਂ ਸੁਣੀ।
ਸੁਣੀ ਨਹੀਂ?
ਮੈਂ ਕਹਿੰਦਾ ਜੀ ਭੈਣ ਜੀ ਭੈਣ ਜੀ ਕਹਿ ਕੇ ਅਸੀਂ ਗੱਲ ਕਰ ਰਹੇ ਹਾਂ, ਫਿਰ ਵੀ ਆਕੜ ਰਹੀ ਹੈ। ਦਿਮਾਗ 'ਚ ਪ੍ਰਿੰਸੀਪਲ ਨਹੀਂ ਜਾ ਰਿਹਾ ਨਾ, ਜਿਹੜਾ ਬੋਰਡ ਤੇ ਲਿਖਾਇਆ ਪ੍ਰਿੰਸੀਪਲ, ਉਹ ਦਿਮਾਗ 'ਚ ਇਹਦੇ ਨਿਕਲਦਾ ਨਹੀਂ ਪਿਆ ਵੀ ਮੈਂ ਪ੍ਰਿੰਸੀਪਲ ਆ। ਪ੍ਰਿੰਸੀਪਲ ਹੋਏਗੀ ਜਿਹੜੇ ਸਕੂਲਾਂ ਦੀ ਹੋਏਗੀ, ਸਾਡੀ ਪ੍ਰਿੰਸੀਪਲ ਨਹੀਂ ਹੈਗੀ ਸਾਡੇ ਲਈ।
ਨਹੀਂ, ਪਰ ਗੁਰੀਅਨ ਜੀ, ਫਸਟ ਸਿਟੀਜ਼ਨ ਹੈ ਨਾ Ludhiana, ਫਸਟ ਪਰਸਨ Ludhiana, ਆਪਾਂ ਇਹ ਉਹਨਾਂ ਨੂੰ ਖਿਤਾਬ ਦੇਣਾ।
ਭਾਜੀ ਮੈਂ ਕਹਿ ਰਿਹਾ ਜੇ ਗਲਤੀ ਹੋ ਗਈ ਆਮ ਆਦਮੀ ਪਾਰਟੀ ਤੋਂ ਤੇ ਅਸੀਂ ਹਰਜਾਨਾ ਕਿਉਂ ਭਰੀਏ? ਅਸੀਂ ਫਸਟ ਸਿਟੀਜ਼ਨ ਤੋਂ ਕੀ ਲੈਣਾ? ਸਾਡੇ ਲੋਕ ਆ ਕੇ ਕੱਪੜੇ ਪਾਉਣ ਸਾਡੇ ਦਫ਼ਤਰਾਂ ਦੇ ਵਿੱਚ, ਜਿਨ੍ਹਾਂ ਦੇ ਕੰਮ ਨਹੀਂ ਹੋ ਰਹੇ। ਅੱਜ ਲੁਧਿਆਣੇ ਦੇ ਪਾਰਕਾਂ ਦਾ ਮੰਦਾ ਹਾਲ ਹੈ, ਸੀਵਰੇਜ ਦਾ ਪਾਣੀ ਘਰਾਂ ਤੋਂ ਬਾਹਰ ਆ ਰਿਹਾ ਹੈ, ਪੀਣ ਵਾਲਾ ਪਾਣੀ ਨਹੀਂ ਆਉਂਦਾ, ਮਤਲਬ ਤੇ ਲੋਕੀ ਸਾਨੂੰ ਆ ਕੇ ਬੋਲੀ ਜਾਣ ਤੇ ਅਸੀਂ ਅੱਗੇ ਜਾ ਕੇ ਫਰਿਆਦ ਵੀ ਨਾ ਲਾਈਏ। ਅਸੀਂ ਕੀ ਸੋਚੀਏ ਫਸਟ ਸਿਟੀਜ਼ਨ ਨੇ ਪੂਜਾ ਕਰ ਲਓ ਜੀ ਇਹਦੀ, ਕੰਮ ਤਾਂ ਸਾਨੂੰ ਕਹਿਣਾ ਹੀ ਪੈਣਾ ਨਾ। ਔਰ ਜਦੋਂ ਅਸੀਂ ਕੰਮ ਕਹਿੰਦੇ ਆ ਫਿਰ ਤਿੜਕਦੀ ਹੈ, ਜੇ ਤਿੜਕਦੀ ਹੈ ਤਾਂ ਫਿਰ ਬਦਲੋ ਇਹਨੂੰ। ਫਿਰ ਅਸੀਂ ਸਾਨੂੰ ਇਹੋ ਜਿਹਾ ਫਸਟ ਸਿਟੀਜ਼ਨ ਚਾਹੀਦਾ ਕਿਉਂ ਹੈ? ਬਣਾਓ ਕੋਈ ਵਧੀਆ ਜਿਹਦੀ ਅਸੀਂ ਪੂਜਾ ਕਰੀਏ, ਬਣਾਓ ਕੋਈ ਅੱਛਾ ਮੇਅਰ ਦਿਓ ਜਿਹਨੂੰ ਸਾਡਾ ਵੀ ਮਨ ਕਰੇ। ਸਾਡੇ ਉੱਨੀ ਸੌ ਇਕਾਨਵੇਂ ਦੇ ਵਿੱਚ ਜਿਹੜੇ ਚੌਧਰੀ ਸੱਤਿਆ ਪ੍ਰਕਾਸ਼ ਜੀ ਮੇਅਰ ਬਣੇ ਸੀ, ਵਿਪਕਸ਼ ਵੀ ਉਹਨਾਂ ਦੀ ਤਾਰੀਫ ਕਰਦਾ ਸੀ, ਢਾਈ ਸਾਲ ਲਈ ਮੇਅਰ ਬਣੇ ਸੀ ਉਹ, ਲੇਕਿਨ ਵਿਪਕਸ਼ ਨੇ ਕਹਿਤਾ ਸੀ ਵੀ ਨਹੀਂ, ਢਾਈ ਸਾਲ ਵੀ ਇਹਨਾਂ ਨੂੰ ਹੀ ਰਹਿਣ ਦਿਓ ਕਿਉਂਕਿ ਇਹ ਵਧੀਆ ਕੰਮ ਕਰ ਰਹੇ ਆ। ਜੇਕਰ ਚੰਗਾ ਕੰਮ ਕਰਨਗੇ ਤਾਂ ਲੁਧਿਆਣਾ ਵਾਸੀ ਕੋਈ ਦਿੱਕਤ ਨਹੀਂ ਕ੍ਰੀਏਟ ਕਰਦੇ, ਲੁਧਿਆਣਾ ਵਾਸੀ ਤਾਰੀਫ ਕਰਨਾ ਜਾਣਦੇ, ਤਾਰੀਫ ਅਸੀਂ ਕਰਾਂਗੇ।
ਅੱਛਾ, ਇਹ ਅਫਸਰਸ਼ਾਹੀ ਤੇ ਕਿਉਂ ਹਾਵੀ ਹੋ ਗਏ? ਕਹਿੰਦੇ ਅਫਸਰ ਨਹੀਂ ਸੁਣਦੇ, ਇਹ ਕੀ ਕਾਰਨ?
ਭਾਜੀ ਇਹਨਾਂ ਨੇ ਕਿਹਾ ਹੋਇਆ, ਹੁਣੇ ਪਿੱਛੇ ਦੋ ਦਿਨ ਪਹਿਲਾਂ ਕੇਜਰੀਵਾਲ ਨੂੰ ਠੱਗ ਨੂੰ ਮਿਲ ਕੇ ਆਈ ਹੈ, ਠੱਗ ਨੇ ਕਿਹਾ ਸਪੈਸ਼ਲ ਵੀ ਲੁਧਿਆਣੇ ਦੇ ਵਿੱਚ ਬੀਜੇਪੀ ਵਾਲੇ ਦੇ ਬਿਲਕੁਲ ਵੀ ਕੰਮ ਨਹੀਂ ਹੋਣੇ ਚਾਹੀਦੇ। ਇਹ ਜੇ ਮਜ਼ਬੂਤ ਹੋ ਗਏ, ਜੇ ਬੀਜੇਪੀ ਵਾਲੇ ਮਜ਼ਬੂਤ ਹੋ ਗਏ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚੋਂ ਝਾੜੂ ਇਹਨਾਂ ਨੇ ਤੀਲਾ ਤੀਲਾ ਕਰ ਦੇਣਾ। ਇਸ ਕਰਕੇ ਉਹਨੂੰ ਸਮਝਾ ਕੇ ਭੇਜਿਆ ਗਿਆ। ਹੋਰ ਉੱਥੇ ਕੀ ਕਰਨ ਗਈ ਸੀ?
ਨਹੀਂ, ਇਹ ਤਾਂ ਨੁਕਸਾਨ ਤਾਂ ਫਿਰ ਲੋਕਾਂ ਦਾ, ਤੁਹਾਡਾ, ਮੇਰਾ, ਆਮ ਜਨਤਾ ਦਾ।
ਤੁਸੀਂ ਕਹਿੰਦੇ ਹੋ ਵੀ ਪਹਿਲੀ ਉਹ ਨਾਗਰਿਕ ਹੈ, ਇੱਥੇ ਬੈਠਦੀ ਹੈ, ਦਿਮਾਗ ਐਡਾ ਖਰਾਬ ਇਹਨਾਂ ਲੋਕਾਂ ਦਾ, ਅੱਜ ਪਾਣੀ ਨਹੀਂ ਆ ਰਿਹਾ। ਅੱਜ ਪੂਰੇ ਇਹਦੇ ਵਿੱਚ ਬਿਲਡਿੰਗ ਦੇ ਵਿੱਚ ਕਿਤੇ ਮੈਨੂੰ ਪਾਣੀ ਦੀ ਬੂੰਦ ਦਿਖਾ ਦਿਓ, ਪਾਣੀ ਦੀ ਬੂੰਦ ਤੱਕ ਨਹੀਂ ਹੈਗੀ। ਬਾਈ ਜੀ, ਕੋਈ ਮੂੰਹ ਨਾ ਧੋ ਲੇ, ਕੋਈ ਬ੍ਰਸ਼ ਨਾ ਕਰ ਲੇ, ਮੇਰੇ ਭਰਾ ਘਰੋਂ ਪਾਣੀ ਲੈ ਕੇ ਆਏ, ਮੈਂ ਤਾਂ ਇੱਥੇ ਨਹਾਤਾ ਆ। ਆਹ ਹਾਲਾਤ ਨੇ। ਕੀ ਕਰਨਾ ਸੀ ਇਹ ਜੀ ਫਸਟ ਡਿਵੀਜ਼ਨ ਨੂੰ ਜੀ? ਕੀ ਕਰਨਾ ਹੈ? ਇਹਨਾਂ ਨੂੰ ਤਾਂ ਆਪ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਹਨਾਂ ਨੂੰ ਆਪ ਅਸਤੀਫਾ। ਲੁਧਿਆਣਾ ਮਹਾਨਗਰ ਹੋਵੇ ਔਰ ਨਲਾਇਕ ਪ੍ਰਿੰਸੀਪਲ ਨੂੰ, ਪਹਿਲੀ ਵਾਰੀ ਸ਼ਬਦ ਨਲਾਇਕ ਪ੍ਰਿੰਸੀਪਲ ਤੋਂ ਸੁਣਿਆ ਹੋਣਾ। ਪ੍ਰਿੰਸੀਪਲ ਤਾਂ ਪੜ੍ਹਾਉਂਦੇ ਆ ਤੇ ਇਹ ਤਾਂ ਖੁਦ ਨਲਾਇਕ ਹੈ। ਕੀ ਇਹ ਮਤਲਬ ਕੀ ਸਵਾਰੇਗੀ ਲੁਧਿਆਣੇ ਦਾ?
ਨਹੀਂ, ਅਫਸਰਸ਼ਾਹੀ ਦਾ ਅ, ਜਵਾਬ ਜ਼ਰੂਰ ਦਿਓ, ਅਫਸਰਸ਼ਾਹੀ ਕਿਉਂ ਨਹੀਂ ਸੁਣਦੀ, ਕਾਰਨ ਕੀ ਹੈ?
ਭਾਜੀ, ਇਹਨਾਂ ਨੇ ਮਨਾ ਕੀਤਾ। ਤੁਹਾਨੂੰ ਅਫਸਰ ਸਾਹਿਬ ਦਾ ਜਵਾਬ ਤਾਂ ਦਿੱਤਾ ਮੈਂ। ਜਦੋਂ ਇਹ ਦਿੱਲੀ ਗਈ ਹੈ ਔਰ ਪਹਿਲਾਂ ਵੀ ਇਹਨਾਂ ਦਾ ਇਹੀ ਸਿਸਟਮ ਹੈ ਵੀ ਅਫਸਰ ਜੇ ਬੀਜੇਪੀ ਦੀ ਗੱਲ ਸੁਣਨਗੇ ਤੇ ਫਿਰ ਬੀਜੇਪੀ ਦੇ ਲੋਕ ਜੇ ਕੰਮ ਕਰਾ ਜਾਣਗੇ ਤੇ ਸਤਾਈ ਦੇ ਵਿੱਚ ਇਹ ਬਹੁਤ ਵਧੀਆ ਤਰੀਕੇ ਨਾਲ ਸਰਕਾਰ ਬਣ ਜਾਣਗੇ। ਇਹਨਾਂ ਨੂੰ ਪੀੜਾ ਹੈ, ਇਹਨਾਂ ਨੇ ਮਨਾ ਕੀਤਾ ਹੈ।
ਇਹ ਇੱਥੇ ਵੀ ਸਿਆਸਤ ਲ-
ਸਿਆਸਤ, ਖੁੱਲੀ ਸਿਆਸਤ ਹੈ ਜੀ। ਇਹਨਾਂ ਨੇ ਖੁੱਲ੍ਹ ਕੇ ਮਨਾ ਕੀਤਾ ਹੈ ਵੀ ਵਿ- ਵਿਪਕਸ਼ ਦੇ ਕਿਸੇ ਵੀ ਕੌਂਸਲਰ ਦਾ ਕੰਮ ਜਿਹੜਾ ਉਹ ਨਹੀਂ ਕਰਨਾ।
ਕਿੱਦਾਂ ਦੇਖਦੇ ਹੋ ਹੁਣ ਧਰਨੇ ਦਾ? ਅ, ਆਪਾਂ ਇੱਥੇ ਬੈਠ ਤਾਂ ਗਏ ਆ, ਇਹਦਾ ਹੱਲ ਕਿੱਦਾਂ ਕੱਢਾਂਗੇ? ਕਿਉਂਕਿ ਜਨਤਾ ਨੇ ਸੋਮਵਾਰ ਨੂੰ ਆਉਣਾ ਸ਼ੁਰੂ ਕਰਨਾ ਹੈ ਨਾ। ਅਗਰ ਇਹੀ ਤਸਵੀਰ ਜਨਤਾ ਨੂੰ ਦਿਖੇਗੀ ਤਾਂ ਹ- ਉਹਨਾਂ ਦੇ ਉਹਨਾਂ ਦੀ ਸਮੱਸਿਆ ਲਈ ਆਪਾਂ ਬੈਠੇ ਆ, ਉਹਨਾਂ ਨੂੰ ਵੀ ਦਿੱਕਤ ਨਹੀਂ ਆਊਗੀ?
ਕੋਈ ਦਿੱਕਤ ਨਹੀਂ ਆਊਗੀ, ਜਨਤਾ ਦੇ ਨਾਲ ਖੜ ਕੇ ਕੰਮ ਕਰਾਵਾਂਗੇ। ਉਹਨਾਂ ਲਈ ਤਾਂ ਬੈਠੇ ਹਾਂ ਜੀ ਅਸੀਂ, ਦਿੱਕਤ ਕਾਹਦੀ ਆਣੀ ਹੈ? ਇਹਨਾਂ ਨੂੰ ਪੁੱਛਾਂਗੇ, ਇਹਨਾਂ ਨੂੰ ਪੁੱਛਾਂਗੇ ਕੰਮ ਕਰਦੇ ਕਿਉਂ ਨਹੀਂ ਹੈਗੇ। ਜਿਹੜਾ ਵੀ ਕੋਈ ਆਏਗਾ ਲੈਟਰ ਲੈ ਕੇ, ਨਾਲ ਜਾ ਕੇ ਕਰਾਵਾਂਗੇ। ਮਨਾ ਕਰਕੇ ਦੇਖਣ, ਲਾਈਵ ਸਾਡੇ ਚੱਲਦੇ ਹੋਣਗੇ, ਫਿਰ ਦੇਖਾਂਗੇ, ਜਲੂਸ ਕੱਢਾਂਗੇ ਇਹਨਾਂ ਦਾ। ਕੰਮ ਕਰਾਵਾਂਗੇ, ਸੰਘਰਸ਼ ਕਰਾਂਗੇ।
ਯਾਨੀ ਕਿ ਸੰਘਰਸ਼ ਤਿੱਖਾ।
ਕਿਸੇ ਦਾ ਕੰਮ ਨਹੀਂ ਅਸੀਂ ਰੁਕਣ ਦਿੰਦੇ। ਕੰਮ ਤਾਂ ਅਸੀਂ ਕਰਾਉਣ ਆਏ ਆ, ਰੋਕਣ ਨਹੀਂ ਆਏ।
ਕੰਮ ਕਰਾਉਣ ਆਏ ਆ, ਰੋਕਣ ਨਹੀਂ ਆਏ। ਜਨਤਾ ਦੇ ਮੁੱਦੇ ਆ, ਜਨਤਾ ਦੇ ਮੁੱਦਿਆਂ ਨੂੰ ਲੈ ਕੇ ਹੀ ਇੱਥੇ ਬੈਠੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਤਮਾਮ ਲੀਡਰਸ਼ਿਪ ਬੀਜੇਪੀ ਦੀ ਇੱਥੇ ਮੌਜੂਦ ਹੈ ਔਰ ਤਕਰੀਬਨ ਹਰੇਕ ਅ, ਜਿਹੜੇ ਬੀਜੇਪੀ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਕਿ ਆਖਰ ਇੰਨਾ ਵੱਡਾ ਹੰਗਾਮਾ ਹੋਇਆ ਕਿਉਂ ਔਰ ਧਰਨਾ ਲਗਾਉਣ ਦੀ ਨੌਬਤ ਆਈ ਕਿਉਂ।
ਜਿੱਦਾਂ ਕਿ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਵੀਰਾਂ ਰਾਹੀਂ ਅਸੀਂ ਕਲੀਅਰ ਵੀ ਕੀਤਾ, ਜਿਹਦੇ ਵਿੱਚ ਸਮੁੱਚੇ ਸਾਡੇ ਐਮ ਐਲ ਏ ਸਾਹਿਬਾਨ, ਕੌਂਸਲਰ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਔਰ ਸਾਡੇ ਲੋਕ ਸਭਾ ਇੰਚਾਰਜ ਸਾਰੇ ਜਾਣੇ ਮੌਜੂਦ ਸੀ, ਸੀਨੀਅਰ ਡਿਪਟੀ ਮੇਅਰ ਸਾਹਿਬ ਵੀ ਨਾਲ ਸੀ। ਅਤੇ ਉਹਦੇ ਵਿੱਚ ਅਸੀਂ ਕੱਲ੍ਹ ਕੁਛ ਵੀਡੀਓਜ਼ ਵੀ ਜਾਰੀ ਸੋਸ਼ਲ ਮੀਡੀਆ ਨੂੰ ਕੀਤੇ ਔਰ ਦਿਖਾਇਆ ਵੀ ਕਿਸ ਤਰੀਕੇ ਦੇ ਨਾਲ ਆਮ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਮੀਟਿੰਗ ਕੀਤੀ ਜਾ ਰਹੀ ਸੀ, ਉਹ ਬਿਲਕੁਲ ਡਿਸਿਪਲਿਨਡ ਵੇ ਨਾਲ ਮੇਰੇ ਵੱਲੋਂ ਔਰ ਪੂਰੇ ਪ੍ਰਸ਼ਾਸਨ ਵੱਲੋਂ ਅੱਛੇ ਤਰੀਕੇ ਨਾਲ ਕੋਪ ਅਪ ਕਰਕੇ ਇਹਨਾਂ ਨਾਲ ਕੀਤੀ ਜਾ ਰਹੀ ਸੀ। ਪਰ ਜਦੋਂ ਇਹਨਾਂ ਨੇ ਦੇਖਿਆ ਵੀ ਹਰ ਇੱਕ ਚੀਜ਼ ਬਹੁਤ ਅੱਛੀ ਤਰ੍ਹਾਂ ਨਾਲ ਹੱਲ ਕਰਕੇ ਸਾਨੂੰ ਸੈਟਿਸਫਾਈ ਕਰ ਦਿੱਤਾ ਗਿਆ, ਤਾਂ ਉਹਨਾਂ ਵੱਲੋਂ ਇੱਕ ਦੋ ਕੌਂਸਲਰ ਜਿਹੜੇ ਪਹਿਲਾਂ ਹੀ ਘਰੋਂ ਪਲਾਨ ਕਰਕੇ ਆਏ ਸੀ ਵੀ ਅਸੀਂ ਜਾ ਕੇ ਸਿਰਫ ਹੰਗਾਮਾ ਕਰਨਾ ਆ। ਔਰ ਇਹ ਮੈਂ ਤੁਹਾਡੇ ਧਿਆਨ 'ਚ ਲਿਆਦਾ ਵੀ ਇਹ ਹਰਕਤ ਇਹ ਪਹਿਲਾਂ ਵੀ ਕਰ ਚੁੱਕੇ ਨੇ। ਉਸ ਵੇਲੇ ਵੀ ਮੈਂ ਪੂਰਨ ਤੌਰ 'ਤੇ ਇਗਨੋਰ ਕੀਤਾ ਆ। ਇੱਥੇ ਕੈਂਪ ਆਫਿਸ ਦੇ ਵਿੱਚ ਹਾਲ ਆਫ ਵਾਲੇ ਦਿਨ ਇਹ ਆਏ ਸੀਗੇ, ਬਿਨਾਂ ਦੱਸੇ ਆਏ ਸੀ ਉਸ ਦਿਨ ਵੀ ਵੀ ਅਸੀਂ ਸਾਰਿਆਂ ਨੇ ਮਿਲ ਕੇ ਆਉਣਾ ਹੈ। ਤੇ ਉਸ ਟਾਈਮ ਵੀ ਇਹ ਗੱਲ ਹੋਈ ਸੀ, ਉਸ ਟਾਈਮ ਵੀ ਇਹਨਾਂ ਨੇ ਮਾਹੌਲ ਖਰਾਬ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ, ਬਟ ਮੈਂ ਉਸ ਚੀਜ਼ ਤੋਂ ਬਿਲਕੁਲ ਸਾਈਡ ਤੇ ਰੱਖ ਕੇ ਬਿਨਾਂ ਡਿਸਟਰੈਕਟ ਹੋਏ ਆਪਣਾ ਜਿਹੜਾ ਕੰਮ ਪੂਰੀ ਇਮਾਨਦਾਰੀ ਨਾਲ ਕੀਤਾ ਔਰ ਉਸ ਦਿਨ ਵੀ ਸੇਮ ਇਹਨਾਂ ਨੇ ਇਹੀ ਕੰਮ ਕੀਤਾ। ਬਿਲਕੁਲ ਵੀਡੀਓਜ਼ ਇੱਕ ਇੱਕ ਚੀਜ਼ ਦੀ ਮੌਜੂਦ ਹੈ ਵੀ ਕਿਸ ਤਰੀਕੇ ਨਾਲ ਇਹਨਾਂ ਨਾਲ ਗੱਲ ਕੀਤੀ ਗਈ ਹੈ ਔਰ ਗੱਲ ਕਰਨ ਤੋਂ ਬਾਅਦ ਕੋਈ ਵੀ ਐਸਾ ਮੁੱਦਾ ਨਹੀਂ ਸੀ ਵੀ ਜਿੱਤੇ ਇੰਨੀ ਬਹਿਸ ਕਰਨੀ ਪੈ ਜਾਵੇ। ਇਹ ਇੱਕ ਇਹਨਾਂ ਦੇ ਵਿੱਚੋਂ ਕੌਂਸਲਰ ਗੱਲ ਕਰਦੇ ਕਰਦੇ ਆਪਣਾ ਆਪਾ ਹੀ ਖੋ ਬੈਠੇ ਔਰ ਇੰਨੀ ਉੱਚੀ ਉੱਚੀ ਬੋਲਣ ਲੱਗ ਗਏ ਔਰ ਉਹਨਾਂ ਦੇ ਹੀ ਬਾਕੀ ਕੌਂਸਲਰ ਉਹਨਾਂ ਨੂੰ ਚੁੱਪ ਕਰਵਾ ਰਹੇ ਸੀ ਔਰ ਆਪਸ 'ਚ ਉਹਨਾਂ ਦੀ ਬਹਿਸ ਹੋਈ, ਹੰਗਾਮਾ ਹੋਇਆ, ਜਿਸ ਤੋਂ ਬਾਅਦ ਸਿਕਿਉਰਿਟੀ ਨੇ ਬਾਹਰ ਤੱਕ ਸੁਣਿਆ, ਪੂਰੇ ਡੀ ਜ਼ੋਨ ਦੇ ਵਿੱਚ ਹੰਗਾਮਾ ਸੁਣਾਈ ਦੇ ਰਿਹਾ ਸੀ, ਤਾਂ ਉਹ ਇੱਕਦਮ ਅੰਦਰ ਆਏ ਔਰ ਜਦੋਂ ਇਹਨਾਂ ਨੂੰ ਦਿਖਿਆ ਵੀ ਹੁਣ ਹੋਰ ਕੋਈ ਮੁੱਦਾ ਨਹੀਂ ਹੈ, ਸਾਡੀ ਹੀ ਗਲਤੀ ਹੈ, ਤਾਂ ਇਹਨਾਂ ਨੇ ਗੱਲ ਨੂੰ ਘੁਮਾਉਂਦੇ ਹੋਏ ਕਿਹਾ ਵੀ ਤੁਸੀਂ ਅੰਦਰ ਸਿਕਿਉਰਿਟੀ ਵਾਲੇ ਕਿਉਂ ਬੁਲਾਏ? ਔਰ ਤੁਸੀਂ ਬਕਾਇਦਾ ਜਾਣਦੇ ਹੋ ਚੰਗੀ ਭਲੀ ਭਾਤੀ ਵੀ ਇੱਕ ਸਿਕਿਉਰਿਟੀ ਦਾ ਕੀ ਮੋਟਿਵ ਹੁੰਦਾ ਹੈ, ਉਹਨਾਂ ਦੀ ਕੀ ਕੀ ਡਿਊਟੀ ਹੈ। ਕਿਆ ਮੈਨੂੰ ਉਹਨਾਂ ਨੂੰ ਬੁਲਾਉਣ ਦੀ ਜ਼ਰੂਰਤ ਸੀ? ਅਗਰ ਅੱਧਾ ਪੌਣਾ ਘੰਟਾ ਇਹ ਬੈਠ ਕੇ ਇਹਨਾਂ ਨੇ ਆਰਾਮ ਨਾਲ ਗੱਲ ਕੀਤੀ, ਉਦੋਂ ਕੋਈ ਨਹੀਂ ਆ ਕੇ ਐਂਟਰ ਕੀਤਾ ਆਫਿਸ, ਤਾਂ ਕੁਛ ਨਾ ਕੁਛ ਤਾਂ ਇਹਨਾਂ ਨੇ ਅਜਿਹਾ ਕੀਤਾ ਜਿਹੜਾ ਉਹਨਾਂ ਨੂੰ ਆਉਣਾ ਪਿਆ। ਔਰ ਸਭ ਤੋਂ ਵੱਡੀ ਗੱਲ, ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ 'ਤੇ ਸਾਰਾ ਕੁਛ ਅਵੇਲੇਬਲ ਹੈਗਾ ਆ ਕਿ ਕਿਸ ਤਰੀਕੇ ਨਾਲ ਇਹ ਬਹਿਸ ਰਹੇ ਨੇ ਔਰ ਬਹਿਸ ਦੇ ਵਿੱਚ ਵੀ ਕੁਰਸੀ 'ਤੇ ਆਰਾਮ ਨਾਲ ਬੈਠ ਕੇ ਮੈਂ ਇਹਨਾਂ ਨੂੰ ਇੱਕੋ ਗੱਲ ਕਹਿ ਰਹੀ ਹਾਂ ਕਿ ਵੀਰ ਜੀ, ਬੈਠ ਕੇ ਗੱਲ ਕਰੋ, ਇਹਨਾਂ ਨੂੰ ਤੁਸੀਂ ਆਰਾਮ ਨਾਲ ਬਿਠਾਓ, ਗੱਲ ਕਰਦੇ। ਪਰ ਇਹਨਾਂ ਵੱਲੋਂ ਜਿਵੇਂ ਪਹਿਲਾਂ ਹੀ ਹੰਗਾਮਾ ਕਰਨ ਦੇ ਮੂਡ 'ਚ ਆਏ ਸੀ, ਉੱਠੇ ਔਰ ਇਹਨਾਂ ਨੇ ਸਿਕਿਉਰਿਟੀ ਗਾਰਡਸ ਨੂੰ ਇਵਨ ਪੁਸ਼ ਕਰਕੇ ਉੱਥੋਂ ਆਫਿਸ 'ਚੋਂ ਨਿਕਲੇ ਔਰ ਆਫਿਸ ਦਾ ਫਰਨੀਚਰ ਵੀ ਇਹਨਾਂ ਨੇ ਉੱਥੇ ਸੁੱਟਿਆ।
ਮੈਸੇਜ ਦਿਓ ਬੀਜੇਪੀ ਨੂੰ, ਮੈਸੇਜ ਕੀ ਦੇਣਾ?
ਮੇਰੇ ਵੱਲੋਂ ਤਾਂ ਇਹੀ ਮੈਸੇਜ ਹੈ ਜੀ, ਮੇਰੇ ਵੱਲੋਂ ਕਦੇ ਕੁਝ ਨੈਗੇਟਿਵ ਨਹੀਂ ਰਿਹਾ। ਮੈਂ ਕਦੇ ਇਹਨਾਂ ਨੂੰ ਓਪੋਜੀਸ਼ਨ ਦਾ ਟੈਗ ਹੀ ਨਹੀਂ ਦਿੱਤਾ, ਹਮੇਸ਼ਾ ਪਰਿਵਾਰ ਦੇ ਮੈਂਬਰਾਂ ਵਾਂਗੂ ਮੰਨਿਆ ਆ ਔਰ ਵੀਰ ਜੀ ਤੋਂ ਬਿਨਾਂ ਕਦੇ ਗੱਲ ਨਹੀਂ ਕੀਤੀ। ਔਰ ਕਦੇ ਵੀ ਇਹਨਾਂ ਦਾ ਫੋਨ ਆਇਆ, ਪਹਿਲ ਦੇ ਆਧਾਰ 'ਤੇ ਫੋਨ ਚੁੱਕ ਕੇ ਉਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਲੁਧਿਆਣਾ ਵਾਸੀ ਚਾਹੇ ਕਿਸੇ ਵੀ ਵਾਰਡ 'ਚ ਵਸਦੇ ਹੋਣ, ਉਹ ਜ਼ਿੰਮੇਵਾਰੀ ਹੈ ਸਾਡੀ ਕਿ ਅਸੀਂ ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ। ਪਰ ਜੋ ਇਹਨਾਂ ਨੇ ਪੋਲੀਟੀਕਲ ਸਟੰਟ ਕਰਦੇ ਹੋਏ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਭੱਦੀ ਸ਼ਬਦਾਵਲੀ ਬੋਲੀ ਹੈ, ਮਿਸਬੀਹੇਵ ਕੀਤਾ ਹੈ, ਇੱਕ ਮਹਿਲਾ ਨਾਲ ਮਿਸਬੀਹੇਵ ਕੀਤਾ ਹੈ, ਬੇਹੱਦ ਹੀ ਨਿੰਦਨਯੋਗ ਹੈ। ਔਰ ਸਭ ਤੋਂ ਵੱਡੀ ਗੱਲ, ਆਪਣੀ ਗਲਤੀ ਮੰਨਣ ਦੀ ਬਜਾਏ ਉਲਟਾ ਮਾਫੀ ਮੰਗਣ ਨੂੰ ਕਹਿ ਰਹੇ ਨੇ। ਮੇਰੇ ਲਈ ਮੈਂ ਫਿਰ ਕਹਿ ਰਹੀ ਹਾਂ, ਹਾਊਸ ਬਣਿਆ ਹੋਇਆ ਹੈ, ਇਹ ਜਿੰਨੇ ਕੌਂਸਲਰ ਨੇ ਚੁਰਾਨਵੇਂ ਦੇ ਚੁਰਾਨਵੇਂ ਸਾਰੇ ਮੇਰੇ ਲਈ ਇੱਕ ਸਮਾਨ ਨੇ, ਕੋਈ ਭੇਦਭਾਵ ਨਹੀਂ ਹੈ ਕਿਸੇ ਦੇ ਨਾਲ। ਪਰ ਜੇ ਇਹ ਗਲਤ ਕਹਿਣਗੇ ਤਾਂ ਮੈਂ ਗਲਤ ਦੀ ਸਪੋਰਟ ਨਹੀਂ ਕਰ ਸਕਦੀ। I am very sorry to say.
ਦੇਖਣਾ ਹੋਏਗਾ ਕਿ ਸੱਤਾ ਪਕਸ਼ ਇਸ ਦੇ ਉੱਤੇ ਕੀ ਜਵਾਬ ਦਿੰਦਾ। ਹਾਲਾਂਕਿ ਕੱਲ ਅ, ਮੇਅਰ Ludhiana ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਵਾਬ ਦੇਣ ਦਾ ਜਾਂ ਕਹੀਏ ਕਿ ਇੱਕ ਸਫਾਈ ਦੇਣ ਦਾ ਜਿਹੜਾ ਹੈਗਾ ਹੈ, ਕੋਸ਼ਿਸ਼ ਵੀ ਕੀਤੀ ਗਈ ਹੈ, ਲੇਕਿਨ ਬੀਜੇਪੀ ਜਿਹੜੀ ਹੈ ਸੰਤੁਸ਼ਟ ਦਿਖਾਈ ਨਹੀਂ ਦੇ ਰਹੀ। ਔਰ ਡੀ ਜ਼ੋਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਡੀ ਜ਼ੋਨ ਹੈ ਜਿਹਦੀ ਡਿਊਟੀ ਰੋਕ ਕੇ ਇੱਥੇ ਕਾਉਂਸਲਰ ਸਹਿਬਾਨ ਜਿਹੜੇ ਨੇ ਬੈਠੇ ਹੋਏ ਨੇ ਔਰ ਪੂਰੀ ਬੀਜੇਪੀ ਜਿਹੜੀ ਹੈਗੀ ਹੈ ਮੌਜੂਦ ਹੈ, ਸੀਨੀਅਰ ਲੀਡਰਸ਼ਿਪ ਅਗਰ ਕਹੀਏ ਇੱਥੇ ਮੌਜੂਦ ਹੈ। ਕੀ ਹੱਲ ਨਿਕਲੇਗਾ, ਕਦੋਂ ਤੱਕ ਇਹਦਾ ਜਿਹੜਾ ਧਰਨਾ ਲੱਗਿਆ ਰਹੇਗਾ, ਕਦੋਂ ਤੱਕ ਇਹ ਧਰਨਾ ਜਿਹੜਾ ਹੈ ਜਾਰੀ ਰਹੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.